ਉਹ ਤੇ ਕੰਮ ਕਰਨ ਨੂੰ ਤਿਆਰ ਆ ਤੇ
ਨਾ ਹੀ ਕਿਸੇ ਪਾਰਟੀ ਨਾਲ, ਸਿਰਫ ਜਿਹੜਾ ਕੰਮ ਕਰੇਗਾ ਉਹਦੇ ਨਾਲ। ਕੰਮ ਇੱਕ ਵਾਰੀ ਹੋਇਆ, ਗਲੀਆਂ 'ਚ ਪਾਣੀ ਫਿਰਨ ਡਿਆ, ਸਾਰੀਆਂ ਗਲੀਆਂ 'ਚ ਪਾਣੀ ਫਿਰਨ ਡਿਆ।
ਪਾਣੀ ਕੱਢਣ ਵਾਸਤੇ ਸਰਪੰਚ ਸਾਹਿਬ ਤਿਆਰ ਨੇ, ਪਾਣੀ ਕੱਢਣ ਵਾਸਤੇ ਇਹਨਾਂ ਪਹਿਲਾਂ ਆਵਾਜ਼ ਦਿੱਤੀ।
ਉਹ ਪਾਣੀ ਇੱਥੇ ਥੋੜਾ ਨਿਕਲਣਾ, ਪਾਣੀ ਦੇ ਜਾਂ ਕਰਿਆ ਕੰਮ ਨਿਕਲਣਾ, ਕੰਮ ਕੋ ਹੋਇਆ ਨਹੀਂ, ਕੋਈ ਕੰਮ ਨਹੀਂ ਹੋਇਆ।
ਨਹੀਂ ਨਹੀਂ, ਪਹਿਲਾ ਇੱਕ ਮਿੰਟ ਮੇਰੇ ਕੋਲ ਪਹਿਲਾ ਮੁੱਦਾ ਸਰਪੰਚ ਸਾਹਿਬ ਦਾ ਕੀ ਆਵਾਜ਼ ਦੇਣ ਦਾ, ਪਾਣੀ ਦਾ ਨਿਕਾਸ ਦਾ।
ਜੇ ਪਾਣੀ ਦੇ ਗਲੀਆਂ 'ਚ ਫਿਰਨ ਡਿਆ।
ਤੇ ਦੱਸ ਤੇ ਮੈਂਬਰ ਲਿਆਓ, ਲਓ ਤੇ ਆਓ ਲਿਆਓ ਸੇ ਪੰਜ ਮੈਂਬਰ ਦਾ ਕੰਮ ਸ਼ੁਰੂ ਕਰਾਵੇ ਹੈ।
ਮੈਂਬਰ ਮੈਂ ਲਿਆਉਣਾ ਨਾ, ਮੈਂਬਰ ਤੇ ਸਰਪੰਚ ਨੇ ਲਿਆਉਣੇ।
ਤੁਸੀਂ ਸਰਪੰਚ ਨੇ ਕਿੱਦਾਂ ਲਿਆਉਣੇ ਆ?
ਇਹਨੂੰ ਬੰਦ ਕਰ ਦਿਓ। ਤੇ ਨਹੀਂ ਮੈਂਬਰ ਤੇ ਦੂਜਾ ਕੰਮ ਕਰੋ।
ਕਿਹੜਾ?
ਉਹ ਪ੍ਰਬੰਧਕ ਲਾਓ।
ਪ੍ਰਬੰਧਕ ਆ ਬੈਠੇ, ਸੈਕਟਰੀ ਸਾਹਿਬ ਬਣਾਏ, ਇਹਨਾਂ ਨਾਲ ਗੱਲ ਕਰੋ ਵੀ ਸਾਡਾ ਪਿੰਡ ਦਾ ਕੰਮ ਹੋਣਾ ਚਾਹੀਦਾ।
ਸੈਕਟਰੀ ਦੇ ਸਾਲ 'ਚ ਆਉਣਾ ਇੱਕ ਵਾਰੀ, ਇੱਕ ਵਾਰੀ ਆਉਣਾ, ਮੁੜ ਕੇ ਸੈਕਟਰੀ ਕਦੇ ਲੱਭਾ ਇੱਥੇ।
ਚਲੋ
ਪ੍ਰਬੰਧਕ ਲਾ ਲੈ, ਇੱਕ ਮਹੀਨੇ ਪੈਸੇ ਗਾਇਬ ਕੰਮ ਫੇਰ ਵੇਖ।
ਆਹੋ, ਪ੍ਰਬੰਧਕ ਲਾਓ, ਸੈਕਟਰੀ ਕਦੇ ਲੱਭਾ ਇੱਥੇ।
ਨਹੀਂ ਨਹੀਂ, ਪ੍ਰਬੰਧਕ ਲਾ ਲੋਗੇ।
ਜੇ ਸੈਕਟਰੀ ਨੇ ਕੰਮ ਕੀਤਾ
ਅੱਗੇ ਸਾਲ
ਅਸੀਂ
ਹੈਂ,
ਅੱਗੇ ਸਾਲ 'ਚ 40 45 ਲੱਖ ਨਿਕਲ ਗਿਆ, ਕਿੱਥੇ ਆਓ?
ਆਹੋ ਤੁਹਾਡੇ ਪਿੰਡ ਦੇ ਪਾਣੀ ਦਾ ਨਿਕਾਸ ਕੰਮ ਸੀ ਨਾ, ਤੇ ਪਹਿਲ ਦੇ ਆਧਾਰ ਤੇ ਸਰਪੰਚ ਦਾ ਪਾਣੀ ਦਾ ਮੁੱਦਾ ਹੈ ਵੀ ਪਾਣੀ ਦਾ ਮੈਂ ਨਿਕਾਸ ਕਰਨਾ।
ਆਹੋ, ਉਹ ਕਿੱਧਰ ਗਿਆ? ਤੇ ਕਦੋਂ ਕਰਨਾ ਜਦੋਂ
ਲਾਉਂਦਾ ਅੱਗੇ 40 45 ਲੱਖ 30 ਕਰਾ ਲਾ, ਮੇਰਾ ਕੀ ਆ? ਮੈਂ ਤਾਂ ਤੁਹਾਡੇ ਪੈਰ ਨੂੰ ਮੈਂ ਲੜਨ ਆ ਵੀ ਨਾ ਨਿਕਲ ਨਾ ਲੈ ਪਏ ਹੀ ਰਹਿਣ।
ਪ੍ਰਬੰਧਕ ਵੀ ਤੇਰੇ ਥਰੂ ਲਾਉਣਾ
ਨਾ ਮੇਰੇ ਮੈਨੂੰ ਕੋਈ ਪੁੱਛਣਾ, ਇਹਨਾਂ ਨੂੰ ਨਹੀਂ ਪੁੱਛਣਾ, ਜਿਹੜੇ ਕਹਿੰਦੇ ਲਾਉਣਾ ਇਹਨਾਂ ਨੂੰ ਨਹੀਂ ਪੁੱਛਣਾ।
ਤੇ ਪ੍ਰਬੰਧਕ ਲਾਉਣਾ ਤੇਰੇ ਥਰੂ ਲੱਗੇਗਾ।
ਇਹ ਨਾ ਜੀ ਨਾ, ਬੰਦਾ ਕਹਿੰਦਾ ਸੈਕਟਰੀ ਜੋ ਕਰਨਾ।
ਅੱਜ ਮਿਤੀ 30/3/2025 ਨੂੰ ਗ੍ਰਾਮ ਪੰਚਾਇਤ ਹਰਦੋਰਵਾਲਾ ਦਾ ਆਮ ਇਜਲਾਸ ਸ੍ਰੀ ਜਸਵਿੰਦਰ ਸਿੰਘ ਚੇਅਰਪਰਸਨ ਹੁੰਦਾ, ਜਦੋਂ ਆਮ ਇਜਲਾਸ ਹੋਵੇ, ਠੀਕ ਹੈ ਜੀ, ਦੀ ਪ੍ਰਧਾਨਗੀ ਹੇਠ ਹੋਇਆ। ਹੇਠ ਲਿਖੀ ਕਾਰਵਾਈ ਪਾਸ ਹੋਣ ਲੱਗੀ ਆ ਤੇ ਆਪਣੇ ਮਤੇ ਅਤੇ ਮਿਤੀ ਪਹਿਲੋਂ ਜਿੱਦਾਂ ਰੱਖਿਆ ਸੀ, ਉਹਦੇ 'ਚ ਹਵਾਲਾ ਦਿੱਤਾ, ਅੱਜ ਦਾ ਤਰੀਕ ਰੱਖੀ ਸੀ ਨਾ ਆਪਾਂ, ਉਹਦੇ ਵਿੱਚ ਆਪਾਂ ਪੜ੍ਹਨਾ ਜਿਹੜੀ ਸਰਕਾਰ ਦੀਆਂ ਸਕੀਮਾਂ ਬਾਰੇ ਦੱਸਾਂਗੇ, ਠੀਕ ਹੈ, ਸਮਾਜਿਕ ਬੁਰਾਈਆਂ ਸੰਬੰਧੀ, ਵਿਕਾਸ ਦੇ ਕੰਮਾਂ ਸੰਬੰਧੀ ਉਪਰੋਕਤ ਏਜੰਡੇ ਮੁਤਾਬਕ ਮੁਨਿਆਦੀ ਕਰਵਾ ਦਿੱਤੀ ਅਨਾਉਂਸਮੈਂਟ, ਠੀਕ ਹੈ ਜੀ। ਤੇ ਜਿਹੜੇ ਹਾਜ਼ਰ ਆਏ ਵਿਅਕਤੀਆਂ ਦੀ ਹਾਜ਼ਰੀ ਹੇਠ ਲਿਖਣ ਅਨੁਸਾਰ ਆ, ਹਾਜ਼ਰੀ ਲਾਉਣ ਲੱਗਿਆ, ਉਸ ਤੋਂ ਬਾਅਦ ਲਿਖੀ ਜਾਵਾਂਗੇ ਮਤਾ ਨੰਬਰ 1, ਮਤਾ ਨੰਬਰ 2।
ਉਹਦੇ ਸਾਈਨ ਕਰਨ ਤੋਂ ਪਹਿਲਾਂ ਦੀ ਮੈਂ ਗੱਲ ਕਰ ਰਿਹਾ।
ਹਾਂਜੀ।
ਤੇ ਪਹਿਲੇ ਮਤੇ ਇਹ ਪਾਸ ਕੀਤੇ ਗਏ ਸੀ, ਉਹ ਜੋ ਕਿ ਅਜੇ ਤੱਕ ਨਹੀਂ ਹੋਏ, ਇਹ ਲੈਣ ਵੀ ਵਿੱਚ ਐਡ ਕਰ ਦਿਓ ਯਾਰ।
ਹਾਂ, ਲਿਖ ਦੇ
ਨਹੀਂ ਨਹੀਂ, ਪਹਿਲੇ ਆਪ ਮੁੰਡੇ ਦਾ ਜਵਾਬ 5 ਮਹੀਨੇ, 6 ਮਹੀਨੇ, ਸਾਲ ਪਹਿਲੇ ਉਹ ਮਤੇ ਹੋਏ ਸੀ।
ਇੱਥੇ
ਨਹੀਂ ਤੇ ਅੱਗੇ ਕੁਝ
ਨਹੀਂ ਨਹੀਂ ਨਹੀਂ, ਉਹ ਤੇਰੇ ਟਾਈਮ ਦੇ ਨਹੀਂ ਆ।
ਕਰੋ ਹੋ ਗਿਆ।
ਉਹ ਮਤੇ ਇਹ ਮਤੇ ਨਹੀਂ ਵਿੱਚ ਫੇਰ ਗੱਲ ਆ ਮਤੇ ਪਿੱਛੇ ਹੋਏ ਆ।
ਹਾਂ, ਪਹਿਲੋਂ ਵੀ ਪਏ ਆ ਆਮ ਕਲਾਸ, ਪਹਿਲੋਂ ਵੀ ਦੇ ਰਹੇ ਆ, ਕੰਮ ਤੇ ਹੋਏ ਨਹੀਂ।
ਇਹ ਵੀ ਲੈ ਮੇਰੇ
ਉਹ ਲੈਣ ਹਾਈ ਉਹ ਪਹਿਲਾਂ ਹੋਣੀ ਚਾਹੀਦੀ ਆ।
ਇਹ ਵੀ ਦੱਸੋ ਨਾ ਪਹਿਲਾਂ, ਪਹਿਲਾਂ ਵੀ ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ
ਉਹ ਲੈਣ ਹਾਈ ਪਹਿਲਾਂ ਹੋਣੀ ਚਾਹੀਦੀ ਆ।
ਸੰਸਾਰ ਹੈ, ਸੰਸਾਰ ਹੈ।
ਕਹਿੰਦੇ ਇਹ ਦਿਆਂਗੇ
ਇਹ ਆ ਗਏ ਸਾਰੇ ਹੀ, ਪਹਿਲੇ ਸਾਰੇ ਆ ਗਏ ਵਿੱਚੇ।
ਆਇਆ ਗਿਆ ਹੈ ਕਿ
ਟਾਈਮ ਕਰਨੇ ਬਾਅਦ ਪਹਿਲਾਂ ਦੇਣ ਬਾਅਦ ਚ ਕਿਤੇ ਇਹ ਮਹੀਨੇ ਵਿੱਚ ਪਹਿਲੇ।
ਆਹੋ, ਹੁਣ ਪਹਿਲਾਂ
ਉਹ ਨਹੀਂ ਨਹੀਂ, ਦੋ ਹੁੰਦੇ ਹੁੰਦੇ ਯਾਰ, ਦੋ ਹੁੰਦੇ ਹੁੰਦੇ ਯਾਰ, ਪਹਿਲੇ ਤੋਂ ਹੋਏ ਨੂੰ ਸਾਰੇ ਆ ਗਏ ਵਿੱਚੋਂ।
ਇਹ ਪਹਿਲੇ ਦੋ ਤਿੰਨ ਵਾਰੀ ਇਹ ਜੋ ਮਤੇ ਪਾਏ ਗਏ।
ਮੈਂ ਪਤਾ ਕੀ ਹੈ, ਮੇਰੀ ਗੱਲ ਸੁਣੋ।
ਅੱਜ ਫੇਰ ਇਹ ਪਾਏ ਜਾਂਦੇ ਨੇ, ਕੀ ਕਾਰਵਾਈ ਹੁੰਦੀ ਆ?
ਨਹੀਂ, ਕਾਰਵਾਈ
ਕਾਰਵਾਈ ਥੋੜੀ ਹੋਣੀ ਆ, ਇਹਦੀ ਮਤਾ ਹੀ ਪੈਣਾ।
ਇਹਦੇ ਵਿੱਚ ਲਿਖਿਆ ਕਿ ਆਮ ਇਜਲਾਸ ਵਿੱਚ ਉਠਾਇਆ ਗਿਆ ਕਿ ਪਹਿਲੇ ਹੋਏ ਇਜਲਾਸ ਹੋਏ ਸੀ ਨਾ, ਉਹਨਾਂ ਵਿੱਚ ਜਿਹੜੇ ਆਪਾਂ
ਉਹ ਲਿਖਤਾ ਨਾ ਕੋਈ ਕਾਰਵਾਈ ਨਹੀਂ ਹੋਈ।
ਪੁਆਇੰਟ ਦੀ ਗੱਲ ਲਿਖੋ ਨਾ।
ਪਹਿਲੀ ਪੰਚਾਇਤ ਚ ਮਤੇ ਹੋਏ, ਉਹਦਾ ਕੋਈ
ਪਹਿਲੇ ਠੀਕ ਹੈ, ਉਪਰੋਕਤ ਏਜੰਡੇ ਮੁਤਾਬਕ ਮੁਨਿਆਦੀ ਕਰਵਾ ਦਿੱਤੀ ਸੀ, ਹਾਜ਼ਰੀ ਹੇਠ ਲਿਖੀ ਜਾ ਰਿਹਾ ਅਤੇ ਗ੍ਰਾਮ ਇਜਲਾਸ ਵਿੱਚ ਇਹ ਮੁੱਦਾ ਉਠਾਇਆ ਗਿਆ ਕਿ ਪਹਿਲੇ ਹੋਏ ਇਜਲਾਸਾਂ ਦਾ ਕੋਈ ਵੀ ਕੰਮ ਨਹੀਂ ਹੋਇਆ, ਠੀਕ ਹੈ ਜੀ, ਤੇ ਹਾਜ਼ਰੀ ਹੇਠ।
ਤੇ ਪੰਚ ਨਹੀਂ।
ਉਹ ਲੈ ਤੇ ਲਿਖ ਲਓ।
ਓਏ ਅੱਤ ਖੁਦਾ ਦਾ ਯਾਰ ਹੁੰਦਾ ਜੇ, ਅੱਤ ਖੁਦਾ ਦਾ ਯਾਰ ਹੁੰਦਾ ਜੇ, ਅੱਤ ਖੁਦਾ ਦਾ ਯਾਰ ਹੁੰਦਾ, ਨਾ ਪਾਓ ਨਾ, ਨਾ ਪਾਓ ਨਾ, ਨਾ ਪਾਓ ਨਾ। ਅੱਤ ਖੁਦਾ ਦਾ ਯਾਰ ਨਾ, ਨਾ ਪਾਓ, ਨਾ ਪਾਓ। ਮੈਂ ਤਾਂ ਪੀਟੀਸੀ ਨੂੰ ਕਹਿ ਦਿੱਤੀ ਸੀ, ਮੇਰੀ ਗੱਲ ਸੁਣੀ, ਨਾ ਪਾਓ, ਅੱਤ ਖੁਦਾ ਦਾ ਯਾਰ ਨਾ ਪਾਓ।
ਤੁਸੀਂ ਯਾਰ ਗੱਲ ਨਹੀਂ ਕਰਦੇ, ਮੈਂ ਇਸੇ ਕਰਕੇ ਆਉਂਦਾ ਨਹੀਂ। ਇੱਕ ਮਿੰਟ, ਮੈਂ ਆਉਂਦਾ ਨਹੀਂ, ਮੈਂ ਇਹਨਾਂ ਦਾ
ਇਹ ਕੰਚ ਆਵਾਜ਼ ਪਈ ਆ, ਕੋਈ ਪੈਸੇ ਨਿਕਲ ਗਏ, ਕੋਈ ਰਹਿ ਗਏ। ਕੋਈ ਇਹ ਪੂਰੀ ਕੋਈ ਵਿਆਖਿਆ ਕਰ ਸਕਦਾ ਕਿ ਪੈਸੇ ਹੈ ਕਿੰਨੇ ਸੀ, ਕਿੰਨੇ ਨਿਕਲ ਗਏ, ਕਿੰਨੇ ਰਹਿ ਗਏ ਆ?
24 ਸਾਲ
ਮੈਂ ਇਹ ਪੁੱਛ ਰਿਹਾ, ਤੁਸੀਂ ਕਹਿ ਰਹੇ ਕਿ ਪਿੰਡ ਦੇ ਪੈਸੇ ਆ, ਕਿ ਪਿੰਡ ਦੇ ਪੈਸੇ ਇਹ ਜੋ ਨਿਕਲ ਗਏ ਆ, ਬਾਕੀ ਰਹਿ ਗਏ ਆ। ਇਹ ਕੀ ਇਹਦਾ ਕੋਈ ਹਿਸਾਬ ਕਿਤਾਬ ਕੀ ਹੁੰਦਾ ਵੀ ਇਹ ਪੈਸੇ ਕੱਢਣ ਵਾਸਤੇ ਅਥਾਰਟੀ ਕਿਹਦੇ ਕੋਲ ਹੁੰਦੀ ਆ, ਕੌਣ ਕੱਢਦਾ ਇਹ?
ਆਹੋ, ਪ੍ਰਬੰਧਕ ਗੱਲ ਨਹੀਂ ਲੱਗਣ ਦਿਆ, ਪੈਸੇ ਕਢਾਉਣ ਨੂੰ ਲੱਗਣਾ।
ਇਹਦੀ ਪਹਿਲੀ ਕਿਹੜੇ ਪ੍ਰਬੰਧਕ ਦੇ ਸਾਈਨ ਹੋ ਗਏ ਨਿਕਲੇ ਆ?
ਉਹਨਾਂ ਨੇ ਬੜਾ ਹੱਥ ਸਕਦੇ ਆ, ਹੁਣ ਸਰਪੰਚ ਨੂੰ ਪਤਾ ਨਹੀਂ ਚਾਹੀਦਾ ਕਿ ਕਿਹੜਾ ਲੱਗਾ ਕਿੱਥੇ। ਤੋਂ ਪਹਿਲਾਂ ਜਾਂ ਪਹਿਲਾਂ ਹੀ ਉਹ ਬੈਠੇ ਹੋਏ ਨਾ, ਉਹਨੂੰ ਬੁਲਾਇਆ ਜਾਵੇ ਨਾ ਪਿੰਡ ਦੇ ਵਿੱਚ। ਉਹ ਸੰਡਾ ਲੱਗਣੀ ਆ ਪੈਸੇ ਖਾਣੇ ਆ। ਚਲੋ ਇਹੋ ਜਿਹੇ ਪੈਸੇ।
ਕੁਝ ਵੀ ਹੋਇਆ, ਕੁਝ ਨਹੀਂ ਲੱਗਾ। 2008 ਤੇ ਸਰਪੰਚ ਸਾਹਿਬ ਆਏ ਸੀਗੇ, ਠੀਕ ਹੈ, ਸਰਪੰਚ ਸਾਹਿਬ ਆਏ ਸੀਗੇ, ਬਣਿਆ ਪਿੰਡ ਦਾ ਸਾਰਾ ਕੁਝ ਵਿਕਾਸ ਕੀਤਾ, ਜੋ ਕੁਝ ਉਹਦੇ ਹੱਥ ਦਾ ਲੱਗਾ, ਲਾਈਟਾਂ ਲੱਗੀਆਂ, ਪਾਣੀ ਆਇਆ, ਇਹਨਾਂ ਦੇ ਹੱਥ ਦਾ ਆਇਆ, ਠੀਕ ਹੈ। ਅੱਜ ਤੋਂ ਉਸ ਤੋਂ ਬਾਅਦ 2013 ਦੇ ਵਿੱਚ ਸਰੋਪਾ ਦੂਜੇ ਦੇ ਗਲ ਪਾਇਆ ਗਿਆ, ਬੰਦੇ ਨੇ ਪੱਲਿਓਂ ਪੈਸੇ ਲਾਏ ਆਪਣੇ, ਠੀਕ ਹੈ, ਵੀ ਗਾਂਹ ਸਰਪੰਚੀ ਕਰੂੰਗਾ। ਗ੍ਰਾਂਟਾਂ ਆਈਆਂ, ਕਿੱਥੇ ਗਈਆਂ, ਅੱਜ ਤੱਕ ਕਿਸੇ ਨੂੰ ਕੁਝ ਨਹੀਂ ਪਤਾ। ਸਕੂਲ ਦੀ ਗਰਾਊਂਡ ਬਣੀ ਹੈ, ਬੋਲਦੇ ਕਾਗਜ਼ਾਂ ਦੇ ਵਿੱਚ ਸਟੇਡੀਅਮ ਹੈ, ਠੀਕ ਹੈ। ਅੱਜ ਉੱਥੇ ਜਾ ਕੇ ਵੇਖ ਲਓ, ਗਰਾਊਂਡ ਦੇ ਵਿੱਚ ਹੈ ਕੀ ਹੈ?
ਪੁਰਾਣੀ ਗਰਾਊਂਡ ਪਹਿਲੀ।
ਠੀਕ ਹੈ, ਉਹ ਗਰਾਊਂਡ ਹੈ, ਇੱਕ ਕੰਧ ਬਣਾਈ ਸੀ, ਕਿੰਨੇ ਪੈਸੇ ਲੱਗੇ ਉਹ ਸਾਰਿਆਂ ਨੂੰ ਪਤਾ, ਕਿਹੜਾ ਸੀਮੈਂਟ ਲੱਗਾ, ਉਹ ਵੀ ਡਿੱਗ ਪਈ ਹਵਾ ਨਾਲ, ਠੀਕ ਹੈ। ਇਹ ਪਿੰਡ ਦਾ ਪੁਆਇੰਟ ਹੈ। ਜੋ ਕੁਛ ਇਹਨਾਂ ਨੇ ਕੀਤਾ ਅੱਜ ਤੱਕ 215 ਤੋਂ 25 ਚੱਲ ਗਿਆ, ਇਹ ਸਰਪੰਚ ਨੇ ਵੀ ਰੁਪਈਆ ਲਾਇਆ, ਮੂੰਹ ਖੋਲ ਕੇ ਬੋਲੇ ਸੀ।
ਹਾਂ
ਠੀਕ ਹੈ, ਲੜਨ ਦਾ ਸਾਰਿਆਂ ਨੂੰ ਪਤਾ ਹਾਂ ਕਿ ਮੈਂ ਕਰ ਦਾਂਗਾ, ਇਹ ਕਰ ਦਾਂਗਾ। ਅੱਜ 3 ਵਜੇ ਸਰਪੰਚ ਸਾਹਿਬ ਆਣ ਕੇ ਬੈਠੇ ਨੇ, ਸੈਕਟਰੀ ਸਾਹਿਬ ਆ ਗਏ, ਮੈਂਬਰ ਕਿਉਂ ਨਹੀਂ ਆਏ ਬਈ?
ਹਾਂ ਠੀਕ ਹੈ।
ਮੈਂਬਰ ਕਿਉਂ ਨਹੀਂ ਆਏ?
ਨਹੀਂ।
ਸਰਪੰਚ, ਮੇਰੀ ਗੱਲ ਸੁਣੋ, ਇਹ
ਇਹਨਾਂ ਨੂੰ ਰਿਹਾ ਜਿਹੜੇ ਕੋਲ ਬੈਠੇ ਆ, ਜਾ ਕੇ ਪੁੱਛਾ ਜਾ ਕੇ।
ਮੇਰੀ ਪੁਆਇੰਟ ਦੀ ਗੱਲ ਸੁਣੋ, ਠੀਕ ਹੈ।
ਬੋਲੋ ਦੇ ਬੋਲੋ।
ਸਰਪੰਚ ਸਾਹਿਬ ਕਿਉਂ ਨਹੀਂ ਆਏ, ਸੈਕਟਰੀ ਉਹ ਮੈਂਬਰ ਕਿਉਂ ਨਹੀਂ ਆਏ? ਠੀਕ ਹੈ। ਉਹ ਤੋਂ ਬਾਅਦ ਕੋਈ ਵੀ ਕੰਮ ਹੈ, ਮਤਲਬ ਸਰਪੰਚ ਸਾਹਿਬ ਦੇ ਆਪਦੇ ਮੈਂਬਰਾਂ ਦੇ ਹਿਸਾਬ ਨਾਲ ਹੀ ਹੈ ਕਰਨਾ, ਠੀਕ ਹੈ। ਉਹ ਦੂਜੇ ਦੀ ਬੋਲੀ ਬੋਲਦੇ ਨੇ, ਠੀਕ ਹੈ। ਮੇਨ ਪੁਆਇੰਟ ਇਹ ਹੈ, ਦੂਜੇ ਦੀ ਬੋਲੀ ਬੋਲਦੇ। ਮੰਨ ਲਓ ਸਰਪੰਚ ਆਉਂਦਾ, ਮੈਂਬਰ ਸਰਪੰਚ ਦੇ ਨਾਲ ਹੁੰਦੇ ਨੇ, ਕੋਈ ਪੋਜ਼ਿਟਿਵ ਹੁੰਦੇ ਨੇ।
ਪਿੰਡ ਦੇ ਬਣਾਏ ਨਾਲੇ।
ਜਿਹੜਾ ਨਾਲ ਪਿੰਡ ਦੇ ਬਣੇ, ਗੱਲ ਪਿੰਡ ਦੇ ਵਿਕਾਸ ਦੀ ਹੋ ਰਹੀ ਹੈ। ਇੱਕ ਬੰਦਾ ਸਿੱਧਾ ਤੁਰਦਾ, ਦੂਜੇ ਬੰਦੇ ਬੋਲਦੇ ਨਹੀਂ, ਇਹ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ, ਮੈਂ ਤੇ ਮਤਲਬ ਇਹ ਵੀ ਨਹੀਂ ਕਹਿੰਦਾ ਆਹ ਨਹੀਂ ਕਰਦਾ, ਮੈਂ ਉਹ ਜਿਹੜਾ ਕਹਿੰਦਾ ਉਹ ਕਰਦਾ।
ਉਹ ਕਰਦਾ ਸਭ ਕੁਝ ਆਪਣੀ ਪੈਲੀ ਦੇਤੀ, ਛੱਪੜ ਵਾਸਤੇ ਥਾਂ ਦੇਤਾ, ਛੱਪੜ ਅਜੇ ਤੱਕ ਮੈਂ 2000 ਮਤਲਬ ਵੀ ਮੈਂ 37 39 ਸਾਲ ਮੇਰੀ ਉਮਰ ਹੋ ਗਈ ਹੈ, ਛੱਪੜ ਉਵੇਂ ਦੇ ਉਵੇਂ ਪਏ ਨੇ, ਠੀਕ ਹੈ।
ਜਿਹੜਾ ਤੁਸੀਂ ਕਰੋ ਉਹ ਕਰਦੇ ਆ।
ਕੋਈ ਪਿੰਡ ਦਾ ਪਾਣੀ ਦਾ ਨਿਕਾਸ ਨਹੀਂ ਗਾ, ਠੀਕ ਹੈ।
ਪਾਣੀ।
ਕੋਈ ਸਰਪੰਚ ਮੈਂਬਰ ਆਏ ਨੇ, ਤੁਸੀਂ ਵੀ ਬਜ਼ੁਰਗ ਸਾਡੇ ਹੋ ਗਏ, ਕਿਸੇ ਨੇ ਅਜੇ ਤੱਕ ਨਹੀਂ ਵੇਖਿਆ।
ਚਲੋ ਹੁਣ ਗੱਲ ਕਰਨ ਦੋ ਨਾ, ਠੀਕ ਹੈ ਗੱਲ।
ਠੀਕ ਹੈ। ਉਹ ਪਿੰਡ ਦੇ ਵਿੱਚ ਉਹ ਬਿਮਾਰੀਆਂ ਹੀ ਨੇ, ਠੀਕ ਹੈ। ਪਿੰਡ ਤੋਂ ਬਾਹਰ ਪਾਣੀ ਦੇ ਨਿਕਾਸ ਹੋਏ, ਪਾਣੀ ਨਿਕਲੇ।
ਹਾਂ, ਪਾਣੀ ਬਾਹਰ ਨਿਕਲੇ, ਕਿਸੇ ਬੰਨੇ ਜਾਵੇ।
ਸੀਲ ਤੋਂ ਬਿਨਾਂ ਹਾਲ ਹੀ ਕੋਈ ਨਹੀਂ।
ਪਾਣੀ ਤੋਂ ਅੱਗੇ ਪੈਂਦੇ ਆ।
ਉਹ ਮੈਂਬਰ ਨਾਲ ਹੋਣ, ਸਾਰੇ ਕੰਮ ਚੱਲੇ।
ਇੱਕ ਸੀਜ਼ਨ ਹੀ ਆਪਣੇ ਪੈਲੀ 'ਚ ਪਾਣੀ ਪਾਉਣ ਤੋਂ
ਕੋਈ ਪੁਆਇੰਟ ਦੀ ਗੱਲ ਕਰੋ ਯਾਰ, ਆਪਸ ਚ ਤੁਸੀਂ ਲੜੀ ਜਾਂਦੇ ਜੀ। ਠੀਕ ਹੈ, ਪਿੰਡ ਦੇ ਵਿਕਾਸ ਦੀ ਗੱਲ ਕਰੋ।
ਲੜੋ ਨਾ ਨਾ ਕਰਨਾ।
ਉਹ ਵੀਰ ਬੋਲਣ ਡਿਆ ਸਭ ਕੁਝ ਮੈਂ ਕਰਨ ਨੂੰ ਤਿਆਰ ਆ, ਤੁਸੀਂ ਉਹਦੇ ਪੁੱਜਟ ਕਿਉਂ ਚੱਲ ਰਹੇ ਜੀ?
ਮੈਂ ਕਹਿੰਦਾ ਆਪ ਕਰੋ, ਤੁਸੀਂ ਆਓ ਆਓ, ਮੈਂ ਤੁਹਾਡੇ ਮਗਰ ਲੱਗਦਾ ਭਾਈ।
ਆਓ ਬੋਲੋ, ਬੰਦਾ ਕਰੂਗਾ। ਪਿੰਡ ਦਾ ਸਰਪੰਚ ਬਣਿਆ, ਕਿਸੇ ਨੂੰ ਵੋਟਾਂ ਨਹੀਂ ਦਿੱਤੀ, ਕਿਸੇ ਨੂੰ ਪੈਸਾ ਨਹੀਂ ਦਿੱਤਾ ਬੰਦੇ ਨੇ।
ਸਹੀ ਗੱਲ ਹੈ। ਮੈਂ ਕਹਿੰਦਾ ਤੁਸੀਂ ਮਗਾ ਬਹੁਤ ਸਹੀ ਲੱਗੂਗਾ ਤੇ ਕਈ ਕਈ ਸਕਦਾ ਵੀ ਨਹੀਂ ਭਾਈ, ਅਸੀਂ ਨਹੀਂ ਕਰਨਾ।
ਠੀਕ ਹੈ, ਵੋਟਾਂ ਨਾਲ ਬਣਿਆ, ਸਹਿਮਤੀ ਨਾਲ ਤੇ ਬਣਿਆ ਨਹੀਂ।
ਨਾ ਨਾ ਕਿਸੇ ਨੇ ਕਾਗਜ਼
ਇਹ ਵੀ ਧੜੇ ਵੱਲੋਂ ਬਣੇ ਹੋਣ ਮੈਂਬਰ,
ਹਾਂ,
ਰਿਜੈਕਟ ਕੀਤੇ ਆ,
ਇਹ ਵੀ ਧੜੇ ਬਣੇ ਹੋਣ, ਆਪੋਜੀਸ਼ਨ ਬਣੇ ਹੋਣ, ਪਰ ਹੁਣ ਪਿੰਡ ਦਾ ਕੰਮ ਤੇ ਕਰਾਉਣਾ
ਨਾ ਕਿਸੇ ਨੇ ਕਾਗਜ਼ ਰਿਜੈਕਟ
ਫਿਰ ਇਹ ਕਹਿੰਦਾ ਤੁਸੀਂ ਲੱਗੋ ਭਰਾ ਸਰਪੰਚ ਤੁਸੀਂ ਜੇ ਆ ਤਾਂ ਸਰਪੰਚ ਭਰਾ ਤੁਸੀਂ ਜੇ, ਭਰਾ ਤੁਸੀਂ ਲੱਗੋਗੇ ਫਿਰ।
ਨਹੀਂ ਤਾਂ ਨੁਕਸਾਨ ਹੋਣਾ ਪਿੰਡ ਦਾ। ਆਪੋਜੀਸ਼ਨ ਬਣੇ ਸਹੀ, ਨਾਰਾਜ਼ ਸਹੀ, ਪਰ ਪਿੰਡ ਦੇ ਕੰਮ ਨਹੀਂ ਕਰਾਉਣਾ।
ਠੀਕ ਹੈ, ਉਹ ਪਿੰਡ ਦਾ ਆਪਦੇ ਦਾ ਕੰਮ ਆ, ਠੀਕ ਹੈ। ਦੂਜੇ ਦੀ ਬੋਲੀ ਕਿਉਂ ਬੋਲੀ?
ਉਹਨਾਂ ਦਾ ਪਿੰਡ ਆ
ਉਹ ਵੀ ਪਿੰਡ ਦੇ ਵਿੱਚ ਰਹਿ ਰਹੇ, ਪਿੰਡ ਦੀ ਵੋਟ ਬਣੀ ਹੈ, ਠੀਕ ਹੈ। ਪਿੰਡ ਦੇ ਵਿੱਚ ਪਿੰਡ ਦੀ ਗੱਲ ਕਰਨ, ਦੂਜੇ ਦੀ ਬੋਲੀ ਬੋਲਣੀ ਹੈ।
ਨਾਲੇ ਕੰਮ
ਆਹ ਵੇਖੋ, ਹੁਣ ਪਿੰਡ ਵਾਸਤੇ ਆਏ ਆ, ਠੀਕ ਆ।
ਤੇ ਚਾਹੁੰਦੇ ਕੰਮ ਆ।
ਇੱਥੇ ਬੰਦੇ, ਚਲੋ ਮੈਂ ਫੌਜੀ ਬੰਦਾ, ਮੈਂ ਬਾਹਰ ਰਹਿਣਾ, ਲੇਕਿਨ ਮੇਰਾ ਪਰਿਵਾਰ ਤੇ ਰਹਿੰਦਾ, ਠੀਕ ਹੈ, ਪਰਿਵਾਰ ਤੇ ਰਹਿੰਦਾ ਹੀ ਹੈ, ਠੀਕ ਹੈ। ਸਾਰਿਆਂ ਦਾ ਇਕੱਠਾ ਕੰਮ ਹੈ, ਸਾਰਿਆਂ ਦਾ ਪਿੰਡ ਇੱਕ ਹੈ, ਠੀਕ ਹੈ। ਜਾਂ ਤੇ ਫਿਰ ਜਿਹੜਾ ਨਹੀਂ ਪੋਜੀਟ ਚੱਲਦਾ, ਆਪਦਾ ਪਿੰਡ ਚੇਂਜ ਕਰਾਓ, ਵੇਚ ਕੇ ਜਾਓ ਇੱਥੋਂ। ਬਿਲਕੁਲ ਟਾਈਮ ਲੰਘਣਾ, ਜਿਹੜੇ ਨਹੀਂ ਆਏ ਕੰਮ ਉਹੀ ਹੋਣਾ ਹੀ ਹੈ,
ਭਾਈ ਜਿੰਨੇ ਕੋ ਪੈਸੇ ਦੇ ਸਾਰੀ ਡੀਆ ਬਣ ਜਾਂਦੀਆਂ, ਪੁੱਟੀਆਂ ਜਾਣ ਤੋਂ ਪੁੱਟੀਆਂ ਜਾਂਦੀਆਂ, ਕੋਈ ਪੈਸੇ ਤੇ ਨਾ ਖਾ ਜੇ ਪਿੰਡ ਦੇ, ਕੋਈ ਨਾ ਖਾ ਜੇ ਪੈਸੇ ਤੇ ਲੱਗੇ ਨੇ।
ਠੀਕ ਹੈ। ਉਹ 2008 ਤੋਂ ਲੈ ਕੇ 15 ਤੱਕ ਵਿੱਚ ਬਣੀ ਆ, ਪਾਣੀ ਦੀ ਸਪਲਾਈ ਆਈ ਸੀ। ਇੱਕ ਮਿੰਟ, ਮੇਰੀ ਮੇਨ ਪੁਆਇੰਟ ਸੁਣੋ। ਪਾਣੀ ਦੀ ਸਪਲਾਈ ਆਈ ਸੀ 2015 ਤੋਂ ਬਾਅਦ ਪਾਣੀ ਕਿਸੇ ਦੇ ਘਰ ਦੀ ਟੂਟੀ ਨਹੀਂ ਚੱਲਦੀ ਸੀ। ਉਹ ਮੈਨੂੰ ਲੱਗਦਾ ਲੋਕਾਂ ਨੇ ਆਪਣੇ ਪੈਪਾਂ 'ਚ ਲਾਈਆਂ।
ਲਾਈਟਾਂ ਨਹੀਂ ਜਗਦੀਆਂ ਨਾ ਕੋਈ।
ਅੱਜ ਤੱਕ ਉਹਦੀਆਂ ਲਾਈਟਾਂ ਜੋ ਸਰਪੰਚ ਸਾਹਿਬ ਹਟੇ ਨੇ, ਉਹ ਲਾਈਟਾਂ ਅੱਜ ਤੱਕ ਕਿਸੇ ਦੇ ਘਰਾਂ ਦੇ ਵਿੱਚ ਉਹ ਮੀਟਰਾਂ ਲੱਗੀਆਂ ਪਈਆਂ, ਠੀਕ ਹੈ, ਕੋਈ ਲਾਈਟ ਨਹੀਂ।
ਕੋਈ ਲੈਟ ਨਹੀਂ ਉਹਦੇ ਪਾਸ।
ਉਦੋਂ ਪਿੰਡ ਜਗਮਗ ਕਰਦਾ ਸੀਗਾ ਜਿੰਨਾ ਚਿਰ ਬੰਦਾ ਸਰਪੰਚ ਰਿਹਾ। ਜਦੋਂ ਸਰੋਪਾ ਦੂਜੇ ਦੇ ਗਲ ਪਿਆ, ਕਿਤੇ ਭੁੱਖ ਨਹੀਂ ਹੈ। ਆਹ ਪਿੰਡ ਦੇ ਵਿੱਚ ਲਾਈਟਾਂ ਲੱਗੀਆਂ ਸੀ, ਇਹ ਵੀ ਵਿਚਾਰਾ ਕਿਸੇ ਨੇ ਲਾਈਆਂ ਨੇ ਬਾਹਰੋਂ ਆਣ ਕੇ, ਹੁਣ ਮੈਨੂੰ ਗੱਲ ਨਾਂ ਨਹੀਂ ਚੇਤਾ ਆ ਰਿਹਾ। ਇਹ ਗਰਾਊਂਡ ਦੇ ਵਿੱਚ ਲਾਈਟਾਂ ਸੁਰਾਂਗੇ ਵਾਲੀਆਂ, ਸੋਰੀ, ਇਹ ਚੇਅਰਮੈਨ ਸਾਹਿਬ ਨੇ ਲਾਈਆਂ, ਠੀਕ ਹੈ।
ਛਾਂਗੇ ਜਾਂ
ਕਿਉਂ ਪਿੰਡ ਦੇ ਵਿੱਚ ਇਹਨਾਂ ਦਾ ਫਰਜ਼ ਨਹੀਂ ਬਣਦਾ? ਇਹ ਇੱਥੇ ਮੰਨ ਲੈ ਆਪ ਆ ਕਰਦੇ ਨੇ, ਲੇਡੀ ਜਨਾਨੀਆਂ ਆਪ ਕਰਦੀਆਂ ਨੇ,
ਹੁਣ ਆਪ ਲਿਆ ਕੇ ਆ 10 ਲੈਟਰ ਲਾਈ ਆ।
ਠੀਕ ਹੈ।
ਆਪ ਕੱਲ ਹੀ ਲਈਆਂ, ਕਿੱਥੇ ਗਿਆ ਪੈਸੇ ਨਹੀਂ ਗਏ, ਆਪ ਕੱਲ ਹੀ ਲਈਆਂ ਜੇ ਅੰਦਰੋਂ ਜਾ ਕੇ ਧਿਆਨ ਕਰੋ।
ਆਹ ਇਹਨੇ
ਨਹੀਂ ਕੋਈ ਲਵਾ ਕੇ ਦਿੰਦਾ ਆ ਚਾਰੇ ਚਾਰ ਨਹੀਂ।
ਜੋ ਫਿਰ ਮਰਜ਼ੀ ਹੈ, ਜਿਹੜਾ ਮਰਜ਼ੀ ਲਾਈ ਜਾਏ।
ਉਹ ਲਾਈ ਜੇ ਵੱਖਰੀ ਗਏ ਆ। ਮੇਰੀ ਗੱਲ ਤੁਹਾਡਾ ਹੀ ਮੈਂਬਰ ਹੀ, ਤੁਸੀਂ ਉਹਨੂੰ ਕਹਿੰਦੇ ਭਾਈ ਆਪ ਤੇਰਾ ਮੈਂ ਸਰਪੰਚ ਕੋਲ ਮਤਾ ਪਵਾ ਕੇ ਦੇਣਾ, ਫਿਰ ਮੈਂ ਮੇਰਾ ਕੋਲ ਗੱਲ ਕਰ, ਮੈਂ ਸਰਪੰਚ ਕੋਲ ਆਪੇ ਕਰਾ ਲਾਂਗਾ।
ਮੈਂ ਫਿਰ ਮੰਨਦਾ ਹੀ ਨਹੀਂ।
ਵੀ ਆਪ ਕਰਾ ਦੇ,
ਮੇਰਾ ਨਾਮ ਰੋਹਨ ਮਸੀਹ ਆ, ਮੈਂ ਪਿੰਡ ਹਰਦੋਰਵਾਲ ਕਲਾਂ ਦਾ ਪੰਚਾਇਤ ਮੈਂਬਰ ਆ। ਤੇ ਅਸੀਂ ਇੱਥੇ ਸਾਡੇ ਪਿੰਡ ਅੱਜ ਇੱਕ ਸੈਕਟਰੀ ਸਾਹਿਬ ਵੱਲੋਂ ਮੈਸੇਜ ਆਇਆ ਸੀ ਕਿ ਪਿੰਡ ਹਰਦੋਰਵਾਲ ਕਲਾਂ ਵਿੱਚ ਆਮ ਇਜਲਾਸ ਹੋ ਰਿਹਾ ਹੈ, ਜਿਹਦੇ ਵਿੱਚ ਅਸੀਂ ਆਪਣਾ ਪੱਖ ਰੱਖਣਾ ਆ। ਤੇ ਸਾਨੂੰ ਇਲੈਕਸ਼ਨ ਟਾਈਮ ਤੇ ਇੱਕ ਵਾਅਦਾ ਦਿੱਤਾ ਗਿਆ ਸੀ ਸਰਪੰਚ ਸਾਹਿਬ ਵੱਲੋਂ, ਜੋ ਹੁਣ ਮੌਜੂਦਾ ਸਰਪੰਚ, ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ, ਮੈਂ ਤੁਹਾਨੂੰ ਆਪਣੀ ਜਾਇਦਾਦ ਵਿੱਚੋਂ ਜਾਂ ਕਿਸ ਤਰ੍ਹਾਂ ਵੀ ਕਰਕੇ ਇੱਕ ਕਬਰਸਤਾਨ ਤੇ ਇੱਕ ਛੱਪੜ ਦਾ ਪਾਣੀ ਦਾ ਨਿਕਾਸ ਦੇਵਾਂਗਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਕ੍ਰਿਸਚਨ ਬਰਾਦਰੀ 'ਚ ਬੂਥ ਸੀ, 174 ਵੋਟਾਂ ਨਾਲ ਉੱਥੇ ਜੇਤੂ ਹੋਏ। ਤੇ ਅੱਜ ਅਸੀਂ ਉਹ ਆਪਣੀ ਇਜਲਾਸ ਵਿੱਚ ਆਏ ਆ, ਪਰ ਇਸ ਕਾਰਨ ਇਜਲਾਸ ਸਿਰੇ ਨਹੀਂ ਚੜਿਆ।
ਨਹੀਂ,
ਤੁਸੀਂ ਸਰਪੰਚ ਦੇ ਨਾਲ ਹਮਾਇਤ ਦਿੱਤੀ ਤੁਸੀਂ ਉਹਨਾਂ ਨੂੰ? ਜਦੋਂ ਵੀ ਕੋਈ ਹੁੰਦਾ ਕੋਰਮ ਪੂਰਾ ਕਰਨਾ ਹੁੰਦਾ ਸਰਪੰਚ ਦਾ, ਮੈਂਬਰ ਪੰਚਾਇਤ ਜਿੰਨੇ ਨੇ ਉਹ ਸਰਪੰਚ ਨਾਲ ਪੂਰੇ ਨੇ ਕੋਰਮ ਪੂਰਾ ਵਾ।
ਵੇਖੋ, ਇਹ ਤੇ ਜਿਹੜਾ ਸਰਪੰਚ ਉਸ ਟਾਈਮ ਖਲੋਂਦਾ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਮੈਂਬਰ ਵੀ ਚਾਹੀਦੇ, ਮੈਨੂੰ ਕੋਰਮਾ ਵੀ ਕੱਲ ਨੂੰ ਚਾਹੀਦਾ।
ਅੱਛਾ, ਤੁਸੀਂ ਹੁਣ ਸਾਥ ਦੇਣ ਨੂੰ ਤਿਆਰ ਜੇ ਉਹਨਾਂ ਨੂੰ ਉਹਨਾਂ ਦੇ ਕੋਰਮ ਚ?
ਨਹੀਂ, ਵੇਖੋ, ਸਾਥ ਤੇ ਨਹੀਂ, ਅਸੀਂ ਇਹ ਤਾਂ ਆਮ ਇਜਲਾਸ ਉਹ ਤੋਂ ਬਾਅਦ ਹੀ ਗੱਲ ਹੈ ਨਾ।
ਨਹੀਂ, ਇਜਲਾਸ ਤੇ ਹੁੰਦਾ ਵਾ ਵੀ ਪਿੰਡ ਦਾ ਸਾਰਾ ਮਸਲੇ ਵਿਚਾਰੇ ਜਾਂਦੇ ਆ, ਸਾਰਾ ਪਿੰਡ ਇਕੱਠਾ ਹੁੰਦਾ, ਉਹਦੇ ਵਿੱਚ ਪੰਚਾਇਤ ਸਕੱਤਰ ਆਏ ਸਨ, ਉਹਦੇ ਵਿੱਚ ਮਤਾ ਪਿਆ ਵਾ।
ਨਹੀਂ, ਮਤਾ ਤੇ ਹਾਲੀ ਪਿਆ ਹੀ ਨਹੀਂ ਕੋਈ, ਤੇ ਪਹਿਲਾਂ ਹੀ ਮਤਲਬ ਹੋ ਗਿਆ।
ਅੱਜ ਤੇ ਮਤਾ ਪੈ ਗਿਆ ਸੀਗਾ।
ਹਾਂਜੀ,
ਹਾਂ,
ਤੇ ਸਾਥ ਹੀ ਕਹਿੰਦੇ ਸਾਨੂੰ ਦੇ ਕਬਰਸਤਾਨ, ਉਹਦੇ ਵਿੱਚ ਸਾਥ ਦੀ ਲੋੜ ਵੀ ਨਹੀਂ। ਉੱਥੇ ਤੇ ਇਹਨਾਂ ਨੇ ਇਹ ਗੱਲ ਕਹੀ ਆ ਤੁਹਾਡੀ ਪਹਿਲੀ ਰਿਕਾਰਡਿੰਗ ਦੇ ਵਿੱਚ ਕਿ ਮੈਂ ਆਪਣੀ ਜਾਇਦਾਦ ਦੇ ਵਿੱਚੋਂ ਦਵਾਂਗਾ ਜੇ ਮੈਂ ਸਰਪੰਚ ਬਣਾਂਗਾ। ਤੇ ਹੁਣ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਮੈਂਬਰਾਂ ਦੀ ਆਉਂਦੀ ਆ ਜਾਂ ਕਿਸੇ ਦੀ ਵੀ ਆਉਂਦੀ, ਉਹ ਤੇ ਸਾਡਾ ਥੋੜੀ ਕਸੂਰ, ਅਸੀਂ ਤੇ ਵੋਟਾਂ ਪਾਤੀਆਂ। ਅਸੀਂ ਤੇ 170 80 ਵੋਟਾਂ ਨਾਲ ਜਿਤਾਤਾ ਅਸੀਂ ਤਾਂ ਆਪਣੇ ਵਾਰਡ ਦੇ ਵਿੱਚੋਂ। ਇਹ ਹੁਣ ਮੈਂਬਰ ਉਹਨਾਂ ਖਿਲਾਰਨੇ, ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੁਣ ਤੇ ਉਹਨਾਂ ਦਾ ਕੰਮ ਹੈ ਨਾ।
ਉਹਨੇ ਇੱਥੇ ਪ੍ਰਬੰਧਕ ਲੱਗ ਗਿਆ ਦੱਸ ਰਹੇ।
ਹਾਂਜੀ,
ਹੁਣ ਉਹ ਸਰਪੰਚ ਦਾ ਤਾਂ ਅਧਿਕਾਰ ਨਹੀਂ ਹੈ, ਜਦੋਂ ਪ੍ਰਬੰਧਕ ਲੱਗ ਗਿਆ ਫਿਰ ਪ੍ਰਬੰਧਕ ਦਾ ਅਧਿਕਾਰ ਹੁੰਦਾ।
ਠੀਕ ਹੈ, ਪਰ ਅਸੀਂ ਸਾਨੂੰ ਇਹਨੇ ਇਸ ਕਰਕੇ ਵੋਟਾਂ ਥੋੜੀ ਲਈਆਂ ਕਿ ਤੁਸੀਂ ਮੈਂ ਪ੍ਰਬੰਧਕ ਲੱਗੂ ਤੇ ਫੇਰ ਕੰਮ ਕਰਾਂਗਾ। ਅਸੀਂ ਤੇ ਇੱਕ ਵਾਅਦੇ ਮੁਤਾਬਕ ਆਏ ਆ।
ਨਹੀਂ, ਉਹ ਨਹੀਂ ਲੱਗਾ ਪ੍ਰਬੰਧਕ, ਮਹਿਕਮੇ ਨੇ ਲਾਇਆ, ਮਹਿਕਮੇ ਨੇ ਲਾਇਆ।
ਹਾਂਜੀ ਹਾਂਜੀ, ਸਾਡਾ ਉਹਦੇ ਨਾਲ ਕੋਈ ਲੈਣਾ, ਅਸੀਂ ਤੇ ਇੱਕ ਵਾਅਦੇ ਮੁਤਾਬਕ ਜਿਹੜਾ ਇਹਨੇ ਚੋਣਾਂ ਦੇ ਵਿੱਚ ਕੀਤਾ ਗਿਆ ਕਿ ਮੈਨੂੰ ਜਿਤਾਓ ਤਾਂ ਮੈਂ ਤੁਹਾਨੂੰ ਕਬਰਸਤਾਨ 2 ਕਿੱਲੇ ਦੇਵਾਂਗਾ, ਆਪਣੀ ਜਾਇਦਾਦ ਚੋਂ ਦੇਵਾਂ, ਸਰਕਾਰੀ ਚੋਂ ਦੇਵਾਂ, ਸਾਨੂੰ ਇਹਦੇ ਨਾਲ ਵੀ ਕੋਈ ਮਤਲਬ, ਸਾਨੂੰ ਉਹ ਥਾਂ ਚਾਹੀਦਾ।
ਹਾਂ, ਜੇ ਉਹ ਮਤਾ ਪਾਉਂਦਾ ਆਪਣੀ ਥਾਂ ਦਾ, ਉਹ 'ਚ ਫਿਰ ਤੁਸੀਂ ਸਾਈਨ ਕਰੋਗੇ?
ਹਾਂਜੀ ਹਾਂਜੀ,
ਮਤੇ ਦੀ ਲੋੜ ਹੀ ਨਹੀਂ,
ਮਤੇ ਦੀ ਲੋੜ ਨਹੀਂ ਇਹ 'ਚ।
ਉਹ ਉਹਨੇ ਆਪਣੀ ਜਾਇਦਾਦ ਤੇ ਰੱਖਿਆ, ਉੱਥੇ ਮਤਾ ਕੀਤਾ ਲਈ।
ਅੱਛਾ, ਉਹਨੇ ਜਿਹੜੀ ਵਾਅਦਾ ਕੀਤਾ ਹੈ ਉਹ
ਹਾਂ, ਅਸੀਂ ਸਿਰਫ ਇੱਕ ਵਾਅਦੇ ਦੇ ਮੁਤਾਬਕ ਇਜਲਾਸ ਦੇ ਵਿੱਚ ਆਏ ਵੀ ਸਾਡਾ ਕਿਉਂ ਨਹੀਂ ਪੂਰਾ ਹੋਇਆ। ਅਸੀਂ ਨਾ ਕਿਤੇ ਵਿਰੁੱਧ ਚ ਆਏ ਤੇ ਨਾ ਕਿਤੇ ਹੱਕ ਚ ਆਏ ਆ।
ਮੰਤਰੀ ਵੀ ਲਾਰੇ ਲਾ ਕੇ ਨੱਸ ਜਾਂਦੇ। ਅੱਜ ਪਿੰਡ ਹਰਦੋਵਾਲ ਕਲਾਂ 'ਚ ਜਨਰਲ ਇਜਲਾਸ ਸੱਦਿਆ ਗਿਆ ਸੀ, ਉਹ ਨੇਪਰੇ ਚੜਿਆ ਕਿ ਰੌਲਾ ਰੌਲਾ ਪੈ ਗਿਆ?
ਤੁਹਾਡੇ ਸਾਹਮਣੇ ਜੀ ਬਾੜ ਸਾਹਿਬ, ਕੰਮ ਤੇ ਬੜਾ ਵਧੀਆ ਚੱਲਣ ਡਿਆ ਸੀ, ਬਹਾਨਾ ਬਣਾ ਲਿਆ ਜੀ ਉਹਨਾਂ ਨੇ। ਬਹਾਨਾ ਬਣਾ ਕੇ ਤੁਹਾਡੇ ਸਾਹਮਣੇ ਬੀਜੇਪੀ ਤੇ ਝਾੜੂ ਵਾਲਾ ਹਾਰਿਆ ਹੋਇਆ ਸਰਪੰਚ ਆ ਤੁਹਾਡੇ ਸਾਹਮਣੇ ਆ ਕੇ ਕੀ ਕੀ ਕਰਕੇ ਗਏ ਆ। ਕਾਰਵਾਈ ਰਜਿਸਟਰ ਖੋਹ ਕੇ ਲੈ ਗਏ ਜੀ। ਸਰਕਾਰ ਦਾ ਐਡਾ ਹੰਕਾਰ ਆ। ਪਹਿਲਾਂ ਤਾਂ ਦੇਖੋ ਜੀ, 3 ਮਹੀਨੇ ਹੋ ਗਏ ਨੂੰ ਕਲਪਦਿਆਂ ਵੀ ਸਾਡਾ ਪਿੰਡ ਦਾ ਆਮ ਇਜਲਾਸ ਕਰਾਓ, ਆਮ ਇਜਲਾਸ ਕਰਾਓ, ਨਹੀਂ ਕਰਾ ਰਹੇ ਜੀ। ਮੈਂਬਰਾਂ ਨੂੰ ਹੋ ਗਏ 6 ਮਹੀਨਿਆਂ ਨੂੰ ਤਰਲੇ ਮਾਰਦਿਆਂ, ਭਾਈ ਸਾਹਿਬ ਤੁਸੀਂ ਆ ਜਾਓ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਨੇ ਆ। ਇਹਨਾਂ ਨੂੰ ਵੀ ਕਿਹਾ ਸਰਪੰਚ ਨੂੰ, ਤੁਸੀਂ ਆ ਜਾਓ, ਕੰਮ ਤੇ ਕਰਾ ਲਈਏ। ਜੇ ਅੱਗੇ ਅੱਗੇ 40 42 ਲੱਖ ਨਿਕਲਦੇ ਨਿਕਲੇ ਵੀ 30 32 ਲੱਖ ਜਾਣਾ ਵੀ ਆ ਜਾਓ ਭਰਾ ਕੇ ਪਿੰਡ ਦਾ। ਮੈਂ ਤਾਂ ਮਰਨੀ ਇੱਕੋ ਗੱਲ ਦਾ ਵੀ ਪਿੰਡ ਵਾਲੇ ਪੈਸੇ ਪਿੰਡ ਤੇ ਲੱਗ ਜਾਣ, ਪਰ ਇਹਨਾਂ ਸਹੁੰ ਖਾਧੀ ਵੀ ਪਿੰਡ ਵਾਲੇ ਪੈਸੇ ਨਹੀਂ ਲੱਗਣੇ, ਨਹੀਂ ਲਾਉਣ ਦੇਣੇ। ਆ ਤੁਹਾਡੇ ਸਾਹਮਣੇ ਜੇ ਦੇਖੋ, ਪੰਚਾਂ ਨੂੰ ਰਿਕੁਐਸਟਾਂ ਵੀ ਕੀਤੀਆਂ, ਮੇਰਾ ਪ੍ਰੀਤਮ ਚੌਕੀਦਾਰ ਨੂੰ ਪੁੱਛ ਕੇ ਵੇਖ ਲਓ, ਘਰ ਘਰ ਵੀ ਗਿਆ ਇਹਨਾਂ ਦੇ, ਲੌ ਮਿੰਟਾਂ ਕਰਾਉਂਦੇ 3 ਦਿਨ ਹੋ ਗਏ ਜੀ, ਕੋਈ ਅਸਰ ਹੀ ਨਹੀਂ ਜੀ। ਇੱਕੋ ਹੀ ਕੰਮ, ਕੰਮ ਨਹੀਂ ਕਰਨ ਦੇਣਾ ਪਿੰਡ ਦਾ, ਕੰਮ ਨਹੀਂ ਕਰਨ ਦੇਣਾ ਪਿੰਡ ਦਾ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਨਾ ਜਿਹੜਾ ਤੁਸੀਂ ਮਤਾ ਪਾਉਣਾ, ਤੁਸੀਂ ਮਤਾ ਪਾ ਕੇ ਸਾਈਨ ਤੁਸੀਂ ਕਰ ਲਓ, ਮੁੜ ਕੇ ਮੈਂ ਇੱਕੋ ਕਰਾ ਲਓ ਵੀ ਤੁਸੀਂ ਮਤਾ ਪਾ ਲਓ, ਗਲੀਆਂ ਸਾਰੀਆਂ ਬੰਦਣ ਵਾਲੀਆਂ, ਕੰਮ ਸਾਰੇ, ਟੈਂਕੀ ਸਾਰੀ ਬੰਦ। ਵੇਖੋ ਪਾਣੀ ਪੁੱਛ ਕੇ ਪਿੰਡ 'ਚ ਵੇਖੋ, ਦੋ ਚਾਰ ਬੰਦੇ ਛੱਡ ਕੇ ਪਿੰਡ ਨੂੰ ਪੁੱਛ ਕੇ ਵੇਖੋ ਕੀ ਆ, ਕਿਤੇ ਕਿਤੇ ਪਿੰਡ 'ਚ ਘੁੰਮ ਕੇ ਤੇ ਵੇਖੋ।
ਲੋਕੀ ਤੇ ਆਹ ਬੰਦੇ ਦਾ 200-250 ਆ ਨਾ, 500 ਹੋਣਾ ਹੀ ਡਰ, ਸਰਕਾਰ ਦਾ ਡਰ। ਪਰ ਸਾਨੂੰ ਕੋਈ ਡਰ ਨਹੀਂ ਗਾ, ਜੀਣਾ ਰੋ ਮਰਨਾ ਇੱਕੋ ਹੀ ਵਾਰੀ ਆ, ਜਦੋਂ ਮਰਨਾ ਵਾਲੇ ਤੁਹਾਡੇ ਸਾਹਮਣੇ ਦੇਖ ਲਓ ਕੀ ਆ, ਗੁੰਡਾਗਰਦੀ ਨਹੀਂ। ਅੱਧਾ ਸਾਹਮਣੇ ਬੀਜੇਪੀ ਵਾਲੇ ਨੇ ਤੇ ਉਹ ਝਾੜੂ ਵਾਲਿਆਂ ਦੋਵਾਂ ਰਲ ਕੇ ਖੇਡੇ, ਇਹ ਇਕੱਠੇ ਹੋ ਗਏ ਆ। ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ। ਤੁਹਾਡੇ ਸਾਹਮਣੇ ਇਲੈਕਸ਼ਨ 'ਚ ਵੀ ਜਦੋਂ 2 ਕਰੋੜ ਹੋਈ, ਮੁੜ ਕੇ ਸਮਝੌਤਾ ਉਹਨਾਂ ਨੇ ਕੀਤਾ ਇਹਨਾਂ। ਬਸ ਉਹ ਤੇਰੇ ਸਿਰਫ ਸਰਪੰਚੀ, ਸਰਪੰਚੀ ਨੂੰ ਸਰਪੰਚੀ ਕਿੱਦਾਂ ਦੇ ਦਈਏ? ਕਦੀ ਢਾਈ ਢਾਈ ਸਾਲ ਕਰ ਲਓ। ਮੈਂ ਕੌਣ ਦੇਣ ਵਾਲਾ, ਪਿੰਡ ਵਾਲਾ ਕੋਲ ਲਓ। ਮੈਂ ਤਾਂ ਇੱਥੇ ਤੱਕ ਕਹਿ ਤਾ ਵੀ ਤੇਰੇ ਮੈਂਬਰ ਇੰਨੇ ਸਕੇ ਆ ਨਾ, ਦੋ ਆਪਣੇ ਛੇ ਮੈਂਬਰਾਂ ਦਾ ਅਸਤੀਫਾ।
ਕਿੰਨੇ ਮੈਂਬਰ ਨੇ?
6 ਮੈਂਬਰ ਉਹਨਾਂ ਦੇ ਆ।
ਤੇ ਤੁਸੀਂ ਇਕੱਲੇ ਹੋ?
ਅੰਦਰ ਮੇਰੇ ਨਾਲ ਇੱਕੋ 1.25 ਲੱਖ ਹੀ ਜਾਂ ਸਰਦਾਰ ਗੁਰਦੀਪ ਸਿੰਘ, ਆਹ ਵੇਖੋ ਜੀ, ਛਿਆਂ ਵਰਗਾ ਹੀ ਆ।
ਅੱਛਾ, ਇਹ 6 ਮੈਂਬਰ ਉਧਰ ਤੇ
6 ਮੈਂਬਰ ਉਧਰੋਂ ਵੀ ਮਜਬੂਰੀ ਆ ਵੀ ਸਰਕਾਰ, ਹਾਏ ਸਰਕਾਰ, ਹਾਂ ਵੀ ਕਰਦੇ ਆ, ਮੁੜ ਕੇ ਫੇਰ ਨਹੀਂ ਕਰਦੇ।
ਤੇ ਹੁਣ ਪ੍ਰਬੰਧਕ ਲੱਗਾ?
ਨਹੀਂ, ਪ੍ਰਬੰਧਕ ਤਿਆਰੀ ਆ, ਲਗਭਗ ਲੱਗ ਹੀ ਗਿਆ।
ਪੰਚਾਇਤ ਮੈਂਬਰ ਨੇ ਕਿਹਾ ਵਾ ਵੀ ਪ੍ਰਬੰਧਕ ਲੱਗਾ।
ਨਹੀਂ, ਇਹ ਲੱਗਾ ਨਹੀਂ ਜੀ, ਅਸੀਂ ਡੱਕ ਗਏ ਵੀ ਪ੍ਰਬੰਧਕ ਜੇ 40 42 ਦਾ ਪਹਿਲੇ ਹਿਸਾਬ ਦੇ ਵਿੱਚ 24 ਸੰਦ ਆ ਜਾਂ 40 42 ਦਾ ਲੱਗਾ ਕਿੱਥੇ ਆ? ਲਵਾ ਲਓ ਪ੍ਰਬੰਧਕ, ਹੀ ਪ੍ਰਬੰਧਕ ਨਹੀਂ ਲੱਗਣ ਦੇਣਾ, ਪਿੰਡ ਬਹਿ ਜੂਗਾ ਜਾ ਕੇ, ਕਿਉਂਕਿ ਪੈਸੇ ਕਢਾਉਣ ਵਾਲੇ ਪ੍ਰਬੰਧਕ ਨਹੀਂ ਲੱਗਣ ਦੇਣਾ। ਪਿੰਡ ਵਾਲਿਆਂ ਦਾ ਲਾ ਦਿਓ, ਮੇਰੀ ਸਭਾ ਬਣੀ ਇੱਥੇ, ਉਹਨਾਂ ਨੂੰ ਦੋ ਸਮਝੌਤਾ ਮੈਂ ਦੇਣਾ ਸਾਈਨ ਕਰਕੇ, ਮੈਨੂੰ ਵਿਸ਼ਵਾਸ ਹੈ ਸਭਾ ਤੇ ਵੀ ਸਹੀ ਨੇ, ਫੌਜੀ ਲਟਾਰ ਨੇ।
ਇੱਕ ਸਰਪੰਚ ਸਾਹਿਬ, ਉਹਨਾਂ ਨੇ ਮੈਂਬਰ ਪੰਚਾਇਤ ਇੱਕ ਨੇ ਕਿਹਾ ਵਾ ਵੀ ਤੁਸੀਂ ਇਹ ਪਿੰਡ 'ਚ ਵਾਅਦਾ ਕੀਤਾ ਹੈ ਪੰਚਾਇਤੀ ਚੋਣਾਂ 'ਚ ਕਿ ਮੈਂ ਆਪਣੀ ਮਾਲਕੀ ਚੋਂ ਛੱਪੜ ਦਾਂਗਾ।
ਤੇ ਛੱਪੜ ਮੇਰੀ ਤੇ ਮਾਲਕੀ ਪੈ ਨਹੀਂ ਡਿਆ, ਮੇਰੇ ਤੋਂ ਇਹ ਵੀ ਪਿਆ ਨਹੀਂ ਡਿਆ।
ਮਾਲਕੀ ਆ।
ਮੈਨੂੰ ਲੋਕਾਂ ਨੇ ਕਿਹਾ ਇਹ ਆ ਖੁਦ ਕਿਹਾ ਤੇ ਪਾਣੀ ਬੰਦ ਕਰ ਦੇ, ਆਪਦੀ ਪੈਲੀ ਛੱਡ ਪੰਚਾਇਤ ਦੀ। ਮੈਂ ਤੁਸੀਂ ਪੰਚਾਇਤ ਦੇ ਕੋਲ ਉਹ ਦੂਜੀ ਆ ਬੜਾ ਹੀ ਹੁਣ ਪਤਾ ਕਰ ਲਓ, ਪਿੰਡ ਦਾ ਸਾਰੇ ਹੀ ਇੱਥੇ ਪਤਾ ਕਰ ਲਓ, ਤੁਹਾਨੂੰ ਪਤਾ ਹੀ ਮੈਂ ਤੇ ਉਹ ਪੈਲੀ ਨੂੰ ਤੇ ਮੈਨੂੰ ਚਟਿਆਂ ਕਰਤਾ ਉਹਨੇ।
ਤੁਹਾਡੀ ਪੈਲੀ 'ਚ ਪੈਣ ਡਿਆ।
ਦੋ ਸਰਪੰਚੀਆਂ ਚਲ ਗਈਆਂ, ਉਦੋਂ ਦਾ ਪਾਣੀ ਪੈਣ ਡਿਆ। ਹੁਣ ਇਹਨਾਂ ਦੀ ਸਰਪੰਚੀ ਆਏ, ਕਹਿੰਦੇ ਪਾਣੀ ਬੰਦ ਕਰ ਦੋ।
ਦੋ ਸਰਪੰਚੀਆਂ ਨੇ ਹੁਣ ਉਹਦੇ ਬੰਦ ਕਰ ਮੈਂ ਪਾਣੀ ਨਹੀਂ ਬੰਦ ਕਰਨਾ, ਪੈਲੀ ਛੱਡ ਦੇ, ਛੱਡਦਾ ਕਿੱਲਾ ਕਿੱਲਾ ਡੇਢ ਹੈਗਾ, ਪਰ ਪਾਣੀ ਨਹੀਂ ਬੰਦ ਹੋਊ। ਪਰ ਦੱਸੋ ਵੀ ਪਿੰਡ ਵਾਲਿਆਂ ਕੋਲ ਪਤਾ ਕਰ ਲਓ, ਦੋ ਚਾਰ ਛੱਡ ਛੱਡ ਕੇ ਪਿੰਡ 90% 90% ਸਭ ਹੀ ਨਾਲ ਆ। ਸਿਰਫ ਸਰਕਾਰ ਦਾ ਡਰ ਹੈ, ਹਾਏ ਸਰਕਾਰ ਨੇ ਕਰੇ ਕਿਹੜਾ ਬੰਬ ਚਲਾ ਦੇਣਾ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਚਾਹੁੰਦੇ ਆ ਸਾਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਪਿੱਛੇ ਜਾਨ ਦੇ। ਜੇ ਮੈਂ ਕਿਹਾ ਨਾ ਪਿੰਡ ਵਾਲਿਆਂ ਵਾਸਤੇ ਜਾਨ ਹਾਜ਼ਰ, ਮੇਰੀ ਅੱਜ ਵੀ ਜਾਨ ਹਾਜ਼ਰ ਆ। ਮੇਰੇ ਡਰ 1% ਵੀ ਨਹੀਂ ਮੈਨੂੰ ਡਰ ਮੌਤ ਤੋਂ। ਜੇ ਆਈ ਇਹਨਾਂ ਤੋਂ ਆਈ ਤਾਂ ਮੈਨੂੰ ਕੋਈ ਡਰ ਨਹੀਂਗਾ। ਇਹ ਲੜਨ ਵਾਲੇ ਇਹ ਵੀ ਨਹੀਂ ਗਏ, ਪਰ ਜਿਹੜੇ ਵਿੱਚ ਲੜਾਉਣ ਵਾਲੇ ਆ, ਲੜਾਉਣ ਵਾਲੇ ਨਾ ਮੈਂ ਲੜਨ ਵਾਲਾ, ਲੜਾਉਣ ਵਾਲੇ ਵਿੱਚ ਹੀ ਹੁੰਦੇ ਆ।
ਠੀਕ।
ਨਾ ਉਹ ਲੜਨ ਵਾਲੇ ਨਾ ਅਸੀਂ ਲੜਨ ਵਾਲੇ, ਪਰ ਉਹਨਾਂ ਨੂੰ ਬਥੇਰੀ ਕਿਹਾ ਕੰਮ ਕਰਨ ਦਿਓ, ਕੰਮ ਕਰੋ। ਉਹਨਾਂ ਨੇ ਸਹੁੰ ਖਾਧੀ ਵੀ ਕੰਮ ਨਹੀਂ ਪਿੰਡ ਦੇ ਹੋਣ ਦੇਣਾ ਜੀ। ਜੇ 40 42 ਅੱਗੇ ਗਿਆ, ਇਹ ਵੀ ਬੱਤੀ ਖਵਾ ਦੇਣਾ, ਖਵਾ ਦਿਓ ਜੀ, ਮੇਰੇ ਕਿਹੜੇ ਪਿਓ ਦੇ ਆ। ਆ ਪਿੰਡ ਵਾਲਿਆਂ ਦੇ, ਪਿੰਡ ਵਾਲਿਆਂ ਤੋਂ ਮੈਂ ਦੱਸਣਾ ਚਾਹੁੰਦਾ ਵੀ ਭਰਾ ਮੇਰੀ ਕੋਈ ਹਾਲ ਨਹੀਂ ਜੇ, ਮੈਂ ਤਾਂ ਹੁਣ ਵੀ ਮਰਨ ਲਈ ਤਿਆਰ ਜੇ, ਪਰ ਮੇਰੇ ਵੱਸ ਕੀ ਹੈ? ਘਰ ਦੇ ਸਾਹਮਣੇ ਦੱਸ ਦੋ ਕਿ ਮੇਰੇ ਵੱਸ ਹੈਗੀ ਆ। ਤੇ ਮੈਂ ਤਾਂ ਵਿਰੋਧੀ ਸਰਕਾਰ ਦੇ ਲੈ ਕੇ ਆਮ ਇਜਲਾਸ ਕਰਾਤਾ, ਉੱਥੇ ਕਿਤਾਬਾਂ ਖੋਹ ਕੇ ਲੈ ਕੇ ਤੁਹਾਡੇ ਸਾਹਮਣੇ ਖੋਹ ਖੜੀਆਂ।
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ, ਤੇ ਅੱਜ ਜਨਰਲ ਇਜਲਾਸ ਸੀ ਜਾਂ ਕੀ ਹੋਇਆ?
ਦੇਖੋ, ਕੁਛ ਨਹੀਂ ਹੋਇਆ ਜੀ, ਜੋ ਬਣਦੀ ਕਾਰਵਾਈ। ਵੇਖੋ, ਸੈਕਟਰੀ ਸਾਹਿਬ ਆਏ, 3:30 ਵਜੇ ਦਾ ਟਾਈਮ ਦਿੱਤਾ ਸੀ, ਟੋਟਲ ਉਹਨਾਂ ਦੀ ਡਿਊਟੀ 5 ਵਜੇ ਤੱਕ ਬਣਦੀ ਸੀ। ਵੇਖੋ, ਸਰਪੰਚ ਸਾਹਿਬ ਬੈਠੇ ਆ, ਸਾਰਾ ਕੁਝ ਆ ਗਿਆ, ਵਿਰੋਧੀ ਧਿਰ ਆਈ, ਸਾਰਾ ਪਿੰਡ ਬੈਠਾ ਸੀ। ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਤੇ ਉਹਨਾਂ ਕੋਲ ਪੈਸੇ ਲੈ ਕੇ ਖਾਦੇ ਆ, ਰਜਿਸਟਰ ਕਿਉਂ ਦਿੱਤਾ ਉਹਨੂੰ? ਉਹਨਾਂ ਦੀ ਹਿੰਮਤ ਕਿਵੇਂ ਪਈ ਹੈ ਉੱਥੋਂ ਰਜਿਸਟਰ ਚੱਕਣ ਦੀ? ਇੱਕ ਪਿੰਡ ਦੇ ਮੋਹਤਬਰ ਬੰਦੇ ਬੈਠੇ, ਸਰਪੰਚ ਸਾਹਿਬ ਬੈਠੇ ਨੇ, ਇਹ ਰਜਿਸਟਰ ਕਿਵੇਂ ਚੱਕ ਕੇ ਲੈ ਗਏ?
ਇੱਕ ਲੜਾਈ ਕਿਉਂ ਬਈ? ਵੇਖੋ, ਸਰਪੰਚ ਸਾਹਿਬ ਸਾਰਾ ਕੁਝ ਵੇਖਦੇ ਆ, ਤੁਸੀਂ ਵੀ ਵੇਖ ਲਿਆ, ਵੀਡੀਓ 'ਚ ਸਭ ਕੁਝ ਰਿਕਾਰਡ ਹੋਇਆ। ਆਪਾਂ ਸਰਪੰਚ ਸਾਹਿਬ ਨੇ ਕੋਈ ਗੱਲ ਨਹੀਂ ਬੋਲੀ। ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ, ਪ੍ਰੋਪਰ ਲੈਟਰ ਬਣਨਾ ਚਾਹੀਦਾ ਵੀ ਇਹ ਸਰਪੰਚ ਦੇ ਹੁੰਦਿਆਂ, ਪਿੰਡ ਦੇ ਮੈਂਬਰਾਂ ਦੇ ਹੁੰਦਿਆਂ, ਮੈਂਬਰਾਂ ਦੇ ਬਣੇ, ਉਹ ਜਿਹੜੇ ਮੈਂਬਰ ਬਣੇ ਨੇ ਸੱਤ, ਆਏ ਨਹੀਂ ਕੋਈ ਵੀ। ਇਹਨਾਂ ਦਾ ਲੈਟਰ ਬਣਨਾ ਚਾਹੀਦਾ ਵੀ ਇਹ ਡਿਊਟੀ ਔਨ ਡਿਊਟੀ ਛੱਡ ਕੇ ਕਿਵੇਂ ਭੱਜ ਗਿਆ। ਉਹਨਾਂ ਨੇ ਦਬਕਾ ਮਾਰਿਆ ਜਾਂ ਤੇ ਉਹਨਾਂ ਕੋਲ ਪੈਸੇ ਖਾਦੇ, ਕਿਉਂ ਭੱਜਿਆ? ਮੇਰੀ ਇਹੋ ਗੱਲ ਹੈ ਜੀ।
ਅੱਜ ਨਾ ਵੇਖੋ, ਮੰਨ ਲਓ ਸਰਪੰਚ ਸਾਹਿਬ ਨਾਲ ਗੱਲਬਾਤ ਹੋਈ, ਸੈਕਟਰੀ ਵੀ ਆਇਆ ਇੱਥੇ ਤੇ ਗੱਲਬਾਤ ਕੋਈ ਨਹੀਂ ਸਿਰੇ ਚਾੜੀ ਉਹਨਾਂ ਨੇ। ਤੇ ਉਧਰੋਂ ਜਿਹੜਾ ਆਮ ਪਾਰਟੀ ਦਾ ਰਾਜੂ ਆ, ਉਹ ਵੀ ਆ ਗਿਆ, ਚਾਚਾ ਉਹਦਾ ਆ ਗਿਆ ਨਾਲ, ਰਜਿਸਟਰ ਖੋਹ ਕੇ ਤੇ ਭੱਜ ਗਿਆ ਉਹ ਚਾਚਾ ਜਿਹੜਾ ਰਾਜੂ ਦਾ, ਆਮ ਪਾਰਟੀ ਵਾਲੇ ਬੰਦਾ ਜਿਹੜਾ ਬਣਿਆ ਰਾਜੂ ਦਾ। ਤੇ ਬਹੁਤ ਮਾੜੀ ਗੱਲ ਕੀਤੀ। ਬਾਕੀ ਪਿੰਡ ਦਾ ਵਿਕਾਸ ਜਿਹੜਾ ਕੀਤਾ ਸੀ, ਇਹਨੇ ਬਿੱਲੇ ਨੇ ਕੀਤਾ ਸੀ, ਹੋਰ ਕਿਸੇ ਨੇ ਕੱਖ ਨਹੀਂ ਕੀਤਾ। ਟੂਟੀਆਂ ਬੰਦ ਨੇ, ਲਾਈਟਾਂ ਬੰਦ ਨੇ, ਗਲੀਆਂ ਨਰਕ ਪਿਆ ਆ। ਜੋ ਇਹਨੇ ਗਲੀਆਂ ਬਣਾਤੀਆਂ ਸੀ, ਉਹੋ ਹੀ ਬਣੀਆਂ ਅਜੇ ਤੱਕ ਚੱਲਣ ਡਈਆਂ ਨੇ। ਬਾਅਦ ਚ ਕਿਸੇ ਇੱਕ ਪੈਸਾ ਨਹੀਂ ਲਾਇਆ ਕਿਸੇ ਨੇ ਨੀ। ਦੋ ਵਾਰੀ ਸਰਪੰਚੀ ਲੰਘ ਗਈ ਪਰ ਕਿਸੇ ਨੇ ਪੈਸਾ ਨਹੀਂ ਲਾਇਆ। ਹੁਣ ਅੱਕੇ ਗਲ ਪੈਂਦੇ ਨੇ, ਅੱਕੇ ਉੱਠ ਉੱਠ ਕੇ ਅੱਕੇ ਗਲ ਪੈਂਦੇ ਨੇ। ਤੇ ਜੇ ਲਿਖੀ ਆ ਤੇ ਮਹਾਰਾਜ ਨੇ ਉਹਨਾਂ ਤੋਂ ਮਾਰਨਾ ਜਾਂ ਉਤਲੇ ਮਾਰਨਾ, ਹੋਰ ਬੰਦਾ ਕੋਈ ਨਹੀਂ ਮਾਰਦਾ ਕਿਸੇ ਨੂੰ, ਹੱਥ ਨਹੀਂ ਲਾ ਸਕਦਾ ਕਿਸੇ ਨੂੰ ਜੀ। ਕਿਸੇ ਤੋਂ ਜੇ ਸਾਡੇ ਨਾਲ ਆ ਵਿੱਚ ਸਾਰੇ, ਸਾਰਾ ਪਿੰਡ ਨਾਲ ਆ, ਸਾਰੇ ਪਿੰਡ ਨੇ ਵੋਟਾਂ ਪਾ ਕੇ ਬਣਾਇਆ। ਜੇ ਚੰਗੇ ਕੰਮ ਕੀਤੇ ਸੀ ਤੇ ਸਰਪੰਚ ਬਣਾਇਆ, ਜੇ ਮਾੜੇ ਕਰਦਾ ਤੇ ਇਹ ਵੀ ਉਹਨਾਂ ਨੂੰ ਧੱਕੇ ਹੀ ਖਾਂਦਾ। ਜੇ ਮੈਂਬਰ ਲੈ ਲਏ ਨਾਲ ਉਹਨੇ, ਚਲੋ ਇਹਨੇ ਮੈਂਬਰ ਕੋਈ ਨਹੀਂ ਖਿਲਾਰਿਆ, ਇਹਨੂੰ ਸੱਚ ਪੁੱਛਦੇ ਆਪਣੇ ਕਾਗਜ਼ਾਂ ਦਾ ਨਹੀਂ ਪਤਾ ਕਿ ਮੇਰੇ ਕਾਗਜ਼ ਵੀ ਰੱਦ ਕਰਾ ਦੇਣੇ ਨੇ ਕਿਸੇ ਨੇ।
ਮੈਂਬਰ ਪਿੰਡ ਦੇ ਹੀ ਆ।
ਨਹੀਂ ਤੇ ਮੈਂਬਰ ਕਿੱਥੋਂ ਬਣ ਸਕਦੇ ਸੀ? ਅਸੀਂ ਨਹੀਂ ਵੋਟਾਂ ਸਾਡੇ ਕੋਲ ਨਹੀਂ, ਇਹਨਾਂ ਕੋਲ ਵੋਟਾਂ ਹੈ ਨਹੀਂ, ਇਹਦੇ ਕੋਲ ਵੋਟਾਂ ਹੈ ਨਹੀਂ। ਸੂਬੇਦਾਰ ਆ, ਦੋ ਤਿੰਨ ਸੂਬੇਦਾਰ ਨੇ ਸਾਲ ਭਾਈ, ਸਾਰੇ ਕੰਮ ਕਰ ਸਕਦੇ ਸੀ, ਪਰ ਇਹਨੇ ਵੱਧ ਟੋਕ ਕਰਕੇ, ਚੋਰੀ ਛੱਪੀ ਕਰਕੇ ਤੇ ਆਪਣੇ ਮੈਂਬਰ ਬਣਾ ਲਏ ਆਪਣੇ, ਏਦਾਂ ਟੋਕਾ ਫੇਰ ਕੇ ਗਿਣ ਲਏ।
ਮੈਂ ਹਰੀਜਨ ਬਰਾਦਰੀ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਦੀ ਕਿਸਮਤ ਹੀ ਮਾੜੀ ਆ। ਜਦੋਂ ਸਰਪੰਚੀ, ਮੈਂਬਰੀ ਕਿਸੇ ਤਰ੍ਹਾਂ ਦਾ ਵੀ ਮੌਕਾ ਆਉਂਦਾ ਆ, ਉਦੋਂ ਵੰਡਾਂ ਇਸ ਤਰ੍ਹਾਂ ਹੀ ਪੈ ਜਾਂਦੀਆਂ। ਹਰ ਵਾਰੀ ਕੋਈ ਵੀ ਪੰਚਾਇਤ ਬਣਦੀ ਆ, ਮੈਂਬਰ ਕਿਸੇ ਦੇ ਬਣ ਜਾਂਦੇ, ਸਰਪੰਚ ਕਿਸੇ ਦਾ ਬਣਦਾ, ਸਾਡੇ ਪਿੰਡ ਦਾ ਬੇੜਾ ਗਰਕ ਹੋ ਜਾਂਦਾ ਆ। ਹਰ ਵਾਰੀ ਇਦਾਂ ਹੀ ਹੁੰਦਾ, ਕੋਈ ਸਿਰੇ ਨਹੀਂ ਚੜਦਾ ਕੰਮ। ਅਸੀਂ ਤੇ ਇਹੋ ਚਾਹੁੰਦੇ ਆ ਕਿ ਪਿੰਡ ਦਾ ਕੰਮ ਹੋਣਾ ਚਾਹੀਦਾ ਆ, ਪਾਣੀ ਦਾ ਮਸਲਾ ਜਿਹੜਾ ਉਹ ਹੱਲ ਹੋਣਾ ਚਾਹੀਦਾ। ਸਭ ਤੋਂ ਵੱਡਾ ਸਾਡੇ ਪਿੰਡ ਦਾ ਮਸਲਾ ਆ ਪਾਣੀ ਦਾ, ਜਿਹੜਾ ਇਹ ਬੜੀ ਬਹਾਦਰੀ ਆ ਸਾਡੇ ਸਰਪੰਚ ਦੀ, ਜਿਹਦੇ ਪੈਲੀ ਦੇ ਵਿੱਚ ਪਾਣੀ ਪੈਣ ਡਿਆ ਆ। ਅੱਜ ਨਹੀਂ ਪਿਆ ਵੀ ਇਹਨੇ ਸਰਪੰਚੀ ਲਈ ਆ ਤੇ ਅੱਜ ਪਿਆ ਆ। ਇਹਦਾ ਪਿਛਲੇ ਸਰਪੰਚਾਂ ਨੇ ਕਹਿ ਕੇ ਤੇ ਇਹਦੇ ਨੂੰ ਪੈਲੀ ਦੇ ਕੇ ਤੇ ਫੇਰ ਪਵਾਇਆ ਸੀ। ਜੇ ਅੱਜ ਬੰਦ ਕਰਦੇ ਤਾਂ ਪਾਣੀ ਪਿੰਡ ਦਾ ਫਿਰ ਕਿੱਥੇ ਜਾਏਗਾ? ਇਹ ਕਰਕੇ ਸਾਡੀ ਬੇਨਤੀ ਆ ਵੀ ਜਿਹੜਾ ਪਿੰਡ ਦਾ ਕੰਮ ਹੁੰਦਾ ਆ, ਕਿਸ ਤਰ੍ਹਾਂ ਵੀ ਭਾਵੇਂ ਹੁੰਦਾ ਆ, ਉਹ ਹੋਣਾ ਚਾਹੀਦਾ। ਸਾਡੀ ਸਭਾ ਬਣੀ ਆ ਪਿੰਡ ਦੀ, ਉਹਨਾਂ ਨੂੰ ਮੌਕਾ ਦੇ ਦਿਓ, ਉਹ ਕੰਮ ਅੱਗੇ ਹੋ ਕੇ ਚਲਾਉਣ। ਇਹ ਮੈਂਬਰ ਵੀ ਪਰੇ ਹੋ ਜਾਣ, ਸਰਪੰਚ ਵੀ ਪਰੇ ਹੋ ਜੇ। ਸਾਡੇ ਪਿੰਡ ਦੀ ਸਭਾ ਆ ਸਾਂਝੀ, ਰਜਿਸਟਰ ਆ, ਉਹਨੂੰ ਮੌਕਾ ਦੇਣ, ਉਹ ਕੰਮ ਕਰਨ। ਇਹ ਮਗਰ ਜਾ ਕੇ ਤੇ ਸਿਰਫ ਵੇਖ ਸਕਦੇ ਆ ਕੰਮ ਚੰਗਾ ਹੋਣ ਡਿਆ ਕਿ ਨਹੀਂ ਹੋਣ ਡਿਆ। ਸਾਡੀ ਹਰੀਜਨਾਂ ਦੀ ਆ, ਅੱਜ ਤੱਕ ਰਜਿਸਟਰ ਨਹੀਂ ਹੋਈ ਵੀ ਰਵਾਲਾਂ ਦੇ ਵਿੱਚ ਹਰੀਜਨ ਵੀ ਰਹਿੰਦੇ ਆ। ਸਾਡੀ ਧਰਮਸ਼ਾਲਾ ਨੂੰ ਕਿੰਨਾ ਚਿਰ ਹੋ ਗਿਆ ਰੁਕੀ ਨੂੰ, ਉੱਥੇ ਹੀ ਰੁਕੀਆਂ, ਚਗਾਠਾਂ ਲੱਗੀਆਂ, ਇੱਕ ਦੋ ਪੁੱਟ ਕੇ ਵੀ ਲੋਕੀ ਲੈ ਗਏ ਨੇ, ਤੇ ਉਹ ਨਹੀਂ ਅਜੇ ਸਾਡੀ ਮੁਰੰਮਤ ਹੋਈ ਤੇ ਨਾ ਤਿਆਰ ਹੋਈ ਆ। ਉਹ ਤਰ੍ਹਾਂ ਕਾਗਜ਼ੀ ਆਂਦੇ ਆ ਵੀ ਉਹ ਤੁਹਾਡੀ ਧਰਮਸ਼ਾਲਾ ਚੱਲਣ ਦੀ ਆ। ਕਿੱਥੇ ਚੱਲਣ ਦੀ ਆ? ਆਓ ਤੁਹਾਨੂੰ ਉੱਥੇ ਅੱਜ ਵੀ ਵਿਖਾਲ ਦਿੰਦੇ ਆ ਵੀ ਉਸ ਤਰ੍ਹਾਂ ਹੀ ਅਜੇ ਅੱਧੇ 'ਚ ਹੀ ਰੁਕੀ ਆ ਕੰਮ। ਉੱਥੇ ਕਿਸੇ ਨੇ ਡੰਗਰ ਬੱਧੇ ਆ, ਕਿਸੇ ਨੇ ਬੂਟੇ ਲਾਏ ਨੇ, ਕਬਜ਼ੇ ਕੀਤੇ ਨੇ। ਸਾਡਾ 2-2.5 ਕਨਾਲਾਂ ਥਾਂ ਉੱਥੇ ਬਣਦਾ ਆ, ਉਹ ਬਣਨੀ ਚਾਹੀਦੀ ਸਾਡੀ ਧਰਮਸ਼ਾਲਾ। ਸਾਡੇ ਹਰੀਜਨਾਂ ਦੇ ਭਾਂਡੇ ਬਣਨੇ ਚਾਹੀਦੇ ਆ। ਜੋ ਵੀ ਕਾਰੋਬਾਰ ਹੋਇਆ ਅਸੀਂ ਉੱਥੇ ਕਰ।
ਮੈਂ ਗ੍ਰਾਮ ਵਿਕਾਸ ਸਭਾ ਦਾ ਪ੍ਰਧਾਨ ਅੰਗਰੇਜ਼ ਸਿੰਘ, ਪਿੰਡ ਹਰਦੋਰਵਾਲ। ਮੈਂ ਅੱਜ ਸਰਪੰਚ ਸਾਹਿਬ ਨੇ ਆਮ ਇਜਲਾਸ ਕੀਤਾ ਤੇ ਸਾਨੂੰ ਫੋਨ ਕੀਤਾ ਵੀ ਤੁਸੀਂ ਸਾਰੇ ਆਓ, ਤੇ ਸਾਡੀ ਗ੍ਰਾਮ ਵਿਕਾਸ ਸਭਾ ਦੇ ਮੈਂਬਰ ਸਾਰੇ ਇੱਥੇ ਹਾਜ਼ਰ ਆ। ਪਰ ਅਸੀਂ ਸਾਰੇ ਮਿਲ ਕੇ ਕੰਮ ਕਰਨਾ ਚਾਹੁੰਦੇ ਸੀ, ਪਰ ਸਾਡੇ ਪਿੰਡ ਦੇ ਮੈਂਬਰ ਸਾਹਿਬਾਨ ਇੱਥੇ ਨਹੀਂ ਪਹੁੰਚੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਦੂਜੀ ਧਿਰ ਜਿਹੜੀ ਆ ਉਹ ਸਾਡੀ ਦੁਸ਼ਮਣ ਆ, ਸਾਨੂੰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆ। ਸਾਨੂੰ ਚਾਹੀਦਾ ਪਿੰਡ ਦਾ ਸਿਰਫ ਕੰਮ, ਕੰਮ ਹੋਣਾ ਚਾਹੀਦਾ, ਕਿਉਂਕਿ ਕੋਈ ਕੰਮ ਤੇ ਗਲੀਆਂ ਨਾਲੀਆਂ ਪਹਿਲੀਆਂ ਬਣੀਆਂ ਉਹੋ ਹੀ ਆ ਤੇ ਬਾਕੀ ਕਾਗਜ਼ਾਂ 'ਚ ਖਾਈ ਜਾਂਦੇ ਆ। ਕਦੀ ਗਰਾਊਂਡ ਆ, ਗਰਾਊਂਡ ਦੇ ਵਿੱਚ ਕੋਈ ਕਹਿੰਦਾ 80 ਲੱਖ ਰੁਪਇਆ ਆ ਪਿੰਡ ਦੇ ਵਿੱਚ, ਉਹਦੇ ਵਿੱਚ 40 ਲੱਖ ਘਟਾਇਆ ਗਿਆ, ਉਹ ਨਹੀਂ ਪਤਾ ਕਿੱਥੇ ਗਿਆ। ਸੈਕਟਰੀ ਸਾਹਿਬ ਇੱਥੇ ਆਉਂਦੇ ਆ ਤੇ ਮਤੇ ਪਵਾ ਕੇ ਚੱਲ ਜਾਂਦੇ ਆ, ਮਤਿਆਂ ਦੇ ਸਾਡੇ ਕੋਲ ਸਾਈਨ ਕਰਾ ਲੈਂਦੇ ਆ। ਹਰ 3 ਮਹੀਨੇ ਜਾਂ 6 ਮਹੀਨੇ ਬਾਅਦ ਕੋਈ ਨਾ ਕੋਈ ਨਵਾਂ ਸੈਕਟਰੀ ਆ ਜਾਂਦਾ, ਫਿਰ ਉਹਨੂੰ ਪੁੱਛੀ ਤਾਂ ਕਹਿੰਦਾ ਉਹ ਪਹਿਲਾ ਸੈਕਟਰੀ ਆ, ਉਹਦੇ ਸੱਟਾਂ ਲੱਗੀਆਂ। ਤੇ ਸੱਟਾਂ ਤਾਂ ਸਭ ਜੇ 2 ਨੰਬਰ ਦਾ ਪੈਸਾ ਖਾਵਾਂਗੇ ਸੱਟਾਂ ਹੀ ਲੱਗਣੀਆਂ। ਤੇ ਫਿਰ ਜੇ ਮਤਲਬ ਅਸੀਂ ਪਿੰਡ ਦਾ ਕੰਮ ਤਾਂ ਕਰਾਂਗੇ ਜੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਭਾਵੇਂ ਸਾਡਾ ਸਰਪੰਚ ਸਾਹਿਬ ਕਰੇ ਨਾ ਕਰੇ, ਪਰ ਇਸ ਟਾਈਮ ਉਹ ਪਿੰਡ ਦੇ ਵਿੱਚ ਬਹਿ ਕੇ ਕਹਿ ਰਿਹਾ ਵੀ ਮੈਂ ਕਰਾਂਗਾ। ਤੇ ਦੂਜੀ ਧਿਰ ਨੂੰ ਵੀ ਬੇਨਤੀ ਵੀ ਨਾਲ ਮਿਲ ਕੇ ਚਲੋ, ਮੈਂਬਰ ਦੋ ਉਹਨਾਂ ਨੂੰ ਵੀਰ ਨੂੰ, ਤੁਸੀਂ ਕੰਮ ਕਰੋ, ਤੁਸੀਂ ਹੀਰੋ ਬਣ ਜਾਓ, ਪਰ ਵੀਰ ਨੂੰ ਮੌਕਾ ਦਿਓ, ਸਾਈਨ ਕਰੇਗਾ। ਤੇ ਜੇ ਨਹੀਂ ਸਕੇਲ ਹੁੰਦਾ ਤੇ ਗ੍ਰਾਮ ਵਿਕਾਸ ਸਭਾ ਦਾ ਪ੍ਰਧਾਨ ਆ, ਸਾਰਾ ਪਿੰਡ ਚਾਹੁੰਦਾ ਵੀ ਸਭਾ ਕੰਮ ਕਰੇਗੀ। ਤੇ ਸਾਨੂੰ ਮੰਤਰੀਆਂ ਗਾੜੀ ਬੇਨਤੀ ਆ ਵੀ ਸਾਨੂੰ ਗ੍ਰਾਂਟ ਦਿੱਤੀ ਜਾਵੇ ਪਿੰਡ ਦੀ, ਜੋ ਵੀ ਮਤਲਬ ਠੇਕਾ ਪੈਲੀ ਦਾ ਆਉਂਦਾ, ਜੋ ਕੁਛ ਵੀ ਆ, ਅਸੀਂ ਸਕੂਲ ਦੀ ਗਰਾਊਂਡ ਬਣਾਵਾਂਗੇ। ਸਾਡੀ ਸਭਾ ਦੇ ਬੰਦੇ ਇਹੋ ਜਿਹੇ ਪਿੰਡ ਵਾਲੇ ਸਾਡੇ ਨਾਲ ਸਹਿਯੋਗ ਦਿੰਦੇ, ਫੌਜੀ ਭਾਈ ਦਿੰਦੇ ਆ ਸਾਨੂੰ 5-5 ਹਜ਼ਾਰ ਰੁਪਏ ਇਕੱਠਾ ਕਰਕੇ ਅਸੀਂ ਕਹਿੰਦੇ ਸਮਾਗਮ ਕਰਾਓ ਜਾਂ ਗਰਾਊਂਡ ਬਣਾਓ। ਵਾਲੀਬਾਲ ਦਾ ਨੈਟ ਲਾਉਂਦੇ ਆ, ਉਹ ਨੈਟ ਦੀ ਜਿਹੜੀ ਟੀਮ ਵਾਲੀਬਾਲ ਦੀ ਆ ਉਹ ਖੁਦ ਪੇਮੈਂਟ ਕਰਕੇ ਆਪਣੇ ਕੋਲ ਉਗਰਾਹੀ ਕਰਕੇ ਫਿਰ ਉਹ ਮਤਲਬ ਆਪਣਾ ਕੰਮ ਕਰਦੇ ਆ। ਲਾਈਟਾਂ ਲਾਉਂਦੇ ਆ, ਉਹ ਲਾਉਂਦੇ ਆ। ਪਹਿਲੇ ਸਾਡੇ ਚੇਅਰਮੈਨ ਸਾਹਿਬ ਉਹਨਾਂ ਨੇ ਸਾਨੂੰ 6 ਲਾਈਟਾਂ ਦਿੱਤੀਆਂ ਤੇ 6 ਲਾਈਟਾਂ ਹੋਰ ਮੁੰਡਿਆਂ ਨੇ ਆਪਣੇ ਕੋਲੋਂ ਪੇਮੈਂਟ ਲੈ ਕੇ ਲਾਈਆਂ। ਪਰ ਸਾਡੇ ਪਿੰਡ ਦੇ ਵਿੱਚ ਜਾਂ ਕੋਈ ਲੜਾਈ ਝਗੜਾ ਹੁੰਦਾ ਤੇ ਚਲੋ ਗ੍ਰਾਮ ਸਭਾ ਵਾਲੇ ਕੋਲ ਆ ਜਾਂਦੇ ਆ, ਪਰ ਜੇ ਮਤਲਬ ਸਰਪੰਚ ਕੋਲ ਜਾਂਦੇ ਨਹੀਂ, ਉਹਦੇ ਕੋਲ ਮੈਂਬਰ ਨਹੀਂ ਹੈਗੇ। ਕਿਉਂ ਨਹੀਂ ਮੈਂਬਰ ਹੈਗੇ? ਮੈਂਬਰ ਪਿੰਡ ਵਾਲਿਆਂ ਨੇ ਬਣਾਏ ਆ, ਉਹ ਸਰਪੰਚ ਨਾਲ ਮਿਲ ਕੇ ਕਰੋ। ਤੇ ਜਿਹੜਾ ਆਮ ਪਿੰਡ ਦਾ ਝਗੜਾ ਝੁਗੜਾ ਉਹ ਤੇ ਪਿੰਡ ਬਹਿ ਕੇ ਨਿਬੇੜੋ, ਚਾਰ ਮੈਂਬਰ ਬਹਿਣ, ਬਾਕੀ ਜਿਹੜੇ ਮਤਲਬ ਉਹ ਇਸ ਟਾਈਮ ਵਿਰੋਧੀ ਧਿਰ ਬਣੀ ਆ ਉਹ ਸਾਡੇ ਕੋਈ ਦੁਸ਼ਮਣ ਨਹੀਂ, ਸਾਡੇ ਆਪਣੇ ਭਰਾ ਆ, ਉਹ ਵੀ ਨਾਲ ਬਹਿ ਕੇ ਫੈਸਲਾ ਕਰੋ। ਪਿੰਡ ਦੇ ਜਿੱਦਾਂ ਪਿੰਡ ਕਾਲਾ ਬਗਾਨਾ ਕਾਲਾ ਬਗਾਨਾ ਕੰਮ ਚੱਲਦਾ, ਉੱਦਾਂ ਆਪਣੇ ਪਿੰਡ ਦਾ ਕੰਮ ਕੀਤਾ ਜਾਵੇ।
ਤੇ ਜਿਹੜਾ ਜਨਰਲ ਇਜਲਾਸ ਸੱਦਿਆ ਗਿਆ ਸੀ ਉਹ 'ਚ ਜਿਹੜੀ
ਬਾਕੀ ਜਿਹੜਾ ਅੱਜ ਜਨਰਲ ਇਜਲਾਸ ਸੱਦਿਆ ਗਿਆ, ਇਹਦੇ ਵਿੱਚ ਮਤਲਬ ਸਰਪੰਚ ਸਾਹਿਬ ਤੇ ਚਾਹੁੰਦੇ ਵੀ ਕੰਮ ਹੋਵੇ, ਪਰ ਚਲੋ ਜੋ ਵੀ ਹੋਇਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਦੇ ਸਾਹਮਣੇ ਆ ਗਈ ਆ। ਪਰ ਅਸੀਂ ਆਨੇ ਆ ਵੀ ਇਹ ਕੰਮ ਗਲਤ ਹੋਇਆ, ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਇਹ ਗਰਾਊਂਡ ਦੀ ਗਈ ਗੱਲ ਕੀਤੀ ਆ। ਚਲੋ ਮੈਂ ਅਜੇ ਤੱਕ ਵੀ ਬਜ਼ੁਰਗ ਬੰਦਾ, ਮੈਂ 6 ਡੰਗਰ ਰੱਖਿਆ, ਘਾਹ ਬਹਿ ਕੇ ਖੋਤ ਕੇ ਪਾਉਣਾ, ਮੇਰੀ ਟਾਲੀ ਨਹੀਂ ਹੈਗੀ। ਜਿਹੜੇ ਪਹਿਲੇ ਸਰਪੰਚ ਬਣੇ ਆ, ਗਰਾਊਂਡਾਂ ਦੇ ਸਭ ਕੁਝ ਫਾਇਦੇ ਖਾ ਗਏ, ਟਾਹਲੀਆਂ ਖਾ ਗਏ, ਹਰ ਇੱਕ ਚੀਜ਼ ਖਾ ਗਏ। ਤੇ ਬਿੱਲਾ ਤੇ ਬਣਿਆ 20 ਸਾਲਾਂ ਬਾਅਦ ਫੇਰ ਸਾਡੇ ਜੀਂਦਿਆਂ ਜੀਂਦਿਆਂ। ਤੇ ਇਹ ਸਰਪੰਚ ਮੈਂ ਉੱਥੋਂ ਘਾਹ ਵੱਢਾਂ, ਰੁੱਖਾਂ 'ਚੋਂ ਰੁੱਖ ਪਾਲੇ ਹੋਣ ਤੇ ਇਹਨਾਂ ਦੇ ਬੱਚੇ ਮੈਨੂੰ ਢੇਮਾ ਮਾਰਨ, ਤੇ ਇਹ ਸਰਪੰਚ ਜਿਹੜੇ ਨੇ ਇਹ ਟਿਚਕਰਾਂ ਕਰਨਗੇ, ਇਹ ਘਾਹ ਵੱਢਣਾ ਹੋਏ। ਤੇ ਇਹੋ ਜਿਹੀ ਇਹ ਸਰਪੰਚਾਂ ਪਹਿਲਾਂ ਦੀਆਂ ਕਰਤੂਤਾਂ ਨੇ ਤੇ ਇਹਨਾਂ ਇਹ ਸਰਪੰਚੀ ਦੇ ਲਾਇਕ ਦੇ ਤੇ ਤੁਸੀਂ ਮੈਨੂੰ ਨੀਵੇਂ ਥਾਂ ਬਹਾ ਲਿਓ, ਤੁਸੀਂ ਮੇਰੇ ਪੋਤੇ ਹੋ। ਤੇ ਇਹ ਸਰਪੰਚ ਜੀ ਇਹ ਸਿੱਧਾ ਤੇ ਤੁਰਿਆ ਜਾਂਦਾ ਸੀ ਕਿ ਗਰੀਬ ਨੇ ਆਖਿਆ ਨਾ ਮੇਰੀ ਆਹ ਲੋੜ ਕਰ, ਤੇ ਜੇ ਤੈਨੇ ਨਹੀਂ ਕੀਤੀ ਸਾਡੀ ਤਾਂ ਹੋਸ਼ ਹੀ ਹੈ, ਹੁਣ ਮੈਂ ਬੇਹੋਸ਼ ਹੋ ਗਿਆ ਹਿਸਾਬ ਨਾਲ। ਤੇ ਫੇਰ ਕੋਈ ਦੱਸੇ ਇਹਦੇ ਕੋਲ ਕੁਛ ਆਏਗਾ ਤੇ ਪਿੰਡ ਦੇ ਪੈਸਾ ਲਾਏਗਾ। ਮੇਰੇ ਪੁੱਤਰੋ, ਇਹ ਧੱਕੇਸ਼ਾਹੀਆਂ ਹੋਣ ਡੀਆਂ ਨੇ। ਤੇ ਸਰਪੰਚ ਮਾੜਾ ਵੇਖ ਕੇ ਜੀ ਇਹਦੇ ਕੋਲ ਘੱਟ ਨੇ, ਇਹ ਬੰਦਿਆਂ ਤੋਂ ਮਾਰ ਖਾਂਦਾ ਆ ਤੇ ਇਹ ਤਾਂ ਕਰਕੇ ਧੱਕੇਸ਼ਾਹੀ ਹੋਣ ਦੀ ਇਹਦੇ ਨਾਲ।
ਸਰ ਸਾਹਿਬ, ਤੁਸੀਂ ਅੱਜ ਆਏ ਸੀ, ਜਨਰਲ ਇਜਲਾਸ ਸੀ ਪਿੰਡ ਦਾ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦੀ ਇਹ ਸਾਰੀ ਜਿਹੜੀ ਇੱਥੇ ਪ੍ਰਕਿਰਿਆ ਪੂਰੀ ਹੋਈ ਜੀ?
ਇੱਥੇ ਆਮ ਇਜਲਾਸ ਰੱਖਿਆ ਸੀ, ਦੁਨੀਆ ਇਕੱਠੀ ਹੋਈ ਸੀ, ਪਰ ਇਹਨਾਂ ਦੀ ਕੋਈ ਨਾ ਆਪਸੀ ਵਿੱਚ ਕੋਈ ਹੈਗੀ ਆ ਗੱਲਬਾਤ ਜੀ, ਉਹਦੇ ਕਰਕੇ ਝਗੜਾ ਜਿਹਾ ਹੋ ਗਿਆ ਤੇ ਫਿਰ ਕਿਸੇ ਦਿਨ ਰੱਖ ਕੇ ਅਗਲੀ।
ਤੇ ਇਹ ਕਿਹਨੇ ਝਗੜਾ ਕੀਤਾ?
ਝਗੜਾ ਪਤਾ ਨਹੀਂ ਪਿੰਡ ਦਾ ਆਪਸ ਵਿੱਚ ਹੀ ਆ ਕੋਈ।
ਤੇ ਇਹ ਰਜਿਸਟਰ ਵੀ ਖੋਇਆ ਵਾ?
ਹੈਲੋ।
ਕਾਰਵਾਈ ਰਜਿਸਟਰ।
ਹਾਂਜੀ ਹਾਂਜੀ, ਚਲੋ।
ਹੈਂ?
ਬੋਲੋ ਬੋਲੋ ਬੋਲਦਾ। ਕਿੱਦਾਂ ਕਿੱਦਾਂ?
ਕਿਹਨੇ ਖੋਇਆ ਤੈਨੂੰ ਪਤਾ ਨਹੀਂ ਆ?
ਇੱਥੇ ਪੰਚਾਇਤ ਨੇ ਰੱਖਿਆ ਰਜਿਸਟਰ।
ਨਾਂ ਲੈ ਨਾ।
ਨਹੀਂ ਨਹੀਂ, ਪੰਚਾਇਤ।
ਮੇਰਾ ਨਾਂ ਤਾਂ ਜਾਣਦਾ ਨਹੀਂ ਮੈਂ ਪਰਸਨਲ।
ਅੱਛਾ ਚਲੋ।
ਠੀਕ ਹੈ।
ਕੀ ਨਾਂ ਆਪਣਾ?
ਮੇਰਾ ਨਾਮ ਸੁਖਜੀਤ ਸਿੰਘ।
ਸੁਖਜੀਤ ਸਿੰਘ, ਤੁਹਾਡੀ ਪੰਚਾਇਤ ਹੈ?
ਨਹੀਂ, ਮੇਰੇ ਕੋਲ।
ਤੁਹਾਡੇ ਕੋਲ ਪੰਚਾਇਤ ਹੈ?
ਨਹੀਂ, ਪੰਚਾਇਤ ਮੇਰੇ ਕੋਲ ਨਹੀਂ, ਮੇਰੀ ਸਪੈਸ਼ਲ ਡਿਊਟੀ ਲੱਗੀ ਹੈ।